ਵੀ ਇਹ ਬੰਦੇ ਤੋਂ ਹੈਂ?
ਨਹੀਂ। ਇਹਨੂੰ ਪੁੱਛ ਲਓ ਹਾਂ ਕਿੱਥੋਂ, ਇਹ ਦੱਸਦਾ ਵੀ ਇੰਨੇ ਕੁ ਜਣ ਦੱਸੇ ਤਾਂ ਏ।
ਕਿਹੜਾ ਪਿੰਡ ਆ ਪੁੱਤ ਤੇਰਾ? कौन सा गांव है? कौन सा गांव है? हैं? बहनावड़ी कहाँ पड़ता है?
कहाँ कहाँ है ये?
यूपी में है या बिहार में है?
यूपी यूपी में।
यूपी में है।
तो आपकी फैमिली वहाँ है? आपका परिवार कहाँ है? परिवार?
ਸਰਪੰਚ ਸਾਹਿਬ, ਇਹਨਾਂ ਨੇ ਕਿੱਥੋਂ ਲਿਆਂਦਾ ਇਹ ਬੰਦਾ?
ਇਹ ਨਾ ਦਸ ਕੁ ਦਿਨ ਪਹਿਲੇ ਦੀ ਗੱਲ ਹੈ। ਇਹ ਦੱਸਿਆ ਤਾਂ ਇਹਨਾਂ ਨੇ ਮੈਨੂੰ ਚਾਰ ਪੰਜ ਦਿਨ ਦਾ। ਮੈਂ ਉਦੋਂ ਦਾ ਇਹਨਾਂ ਨੂੰ ਕਿਹਾ, ਮੈਂ ਕਿਹਾ ਇਹ ਬੰਦੇ ਨੂੰ ਤੁਹਾਡੇ ਕੋਲ ਜਾਣਾ ਨਹੀਂ ਚਾਹੀਦਾ, ਆਪਾਂ ਕੋਈ ਨਹੀਂ ਸੰਸਥਾ ਨਾਲ ਗੱਲ ਕਰਦੇ ਆ।
ਹਾਂਜੀ ਹਾਂਜੀ
ਠੀਕ ਹੈ ਜੀ।
ਇਹ ਲੈ- ਇਹ ਕਿਤੇ ਰੇਲਵੇ ਸਟੇਸ਼ਨ ਗਏ ਆ, ਇਹਨਾਂ ਦਾ ਮੁੰਡਾ ਆਣਾ ਸੀ ਇੱਕ ਨਿੱਕਾ, ਇਹਨਾਂ ਕੋਲ ਮੁੰਡਾ ਇਹਨਾਂ ਦਾ ਹੋਰ ਵੀ ਕੰਮ ਕਰਦਾ ਹੁੰਦਾ, ਉਹ ਆਇਆ ਨਹੀਂ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਉਹ ਕਹਿੰਦਾ ਦੂਜੇ ਘਰ, ਉਹ ਕਿੱਥੇ ਗਿਆ ਮੁੰਡਾ ਨਿੱਕਾ? ਉਹ
ਉਹ ਗਿਆ ਉਹਦੇ ਭੈਣ ਦਾ ਵਿਆਹ ਸੀ।
ਭੈਣ ਦਾ ਵਿਆਹ ਤੇ ਗਿਆ ਸੀ। ਇਹਨਾਂ ਨੂੰ ਹੀ ਬੰਦੇ ਦੀ ਲੋੜ, ਇਹ ਕਹਿੰਦੇ ਅਸੀਂ ਰੱਖਣਾ ਕੋਈ ਨਾ ਕੋਈ ਭਈਆ ਰੱਖਦੇ ਆ।
ਉੱਥੇ ਗਿਆ।
ਤੇ ਇਹ ਗਏ ਕਿਤੇ ਰੇਲਵੇ ਸਟੇਸ਼ਨ ਤੇ, ਜਿੱਦਾਂ ਇਹ ਇਹਨਾਂ ਦੇ ਦੱਸਣ ਦੀ ਗੱਲ ਆ ਹਨਾ, ਰੇਲਵੇ ਸਟੇਸ਼ਨ ਤੇ ਗਏ ਤੇ ਉੱਥੋਂ ਉੱਥੇ ਕਾਫੀ ਸੀ ਤੇ ਇਹ ਵਿੱਚ ਬੈਠਾ, ਕਹਿੰਦਾ ਮੈਨੂੰ ਨੌਕਰੀ ਚਾਹੀਦੀ ਹੈ।
ਠੀਕ ਹੈ ਜੀ।
ਇਹਦੇ ਨਾਲ ਕਹਿੰਦਾ ਗੱਲ ਹੋਈ ਹੋਏਗੀ ਤੇ ਉਹਨਾਂ ਨੇ ਪੰਜ ਹਜ਼ਾਰ ਰੁਪਇਆ ਇਹਦੇ ਨਾਲ ਤਨਖਾਹ ਕੀਤੀ ਹੈ। ਕਹਿੰਦੇ ਉਹ ਇਹਨਾਂ ਦੇ ਜੋ ਇਹ ਕਹਿੰਦਾ, ਇਹਨੂੰ ਵੀ ਮੈਂ ਪੁੱਛਿਆ ਉਹਦਾ ਦੱਸਿਆ ਇਹਨੇ ਮੈਨੂੰ ਪੰਜ ਛੇ ਹਜ਼ਾਰ ਰੁਪਇਆ ਕਹਿੰਦਾ ਮੈਂ ਤਨਖਾਹ ਲੈਣਾ।
ਹਾਂਜੀ।
ਪਰ ਮੇਰੇ ਹਿਸਾਬ ਨਾਲ ਇਹਦਾ ਜਿਹੜਾ ਹਿਸਾਬ ਕਿਤਾਬ ਆ, ਉਹ ਇਹ ਨਹੀਂ ਉਹ ਹੈਗਾ ਟਿਕਾਣੇ ਤੇ ਨਹੀਂ ਹੈ ਨਾ ਉਹਦਾ ਦਿਮਾਗ ਥੋੜਾ ਜਿਹਾ।
ਇਹ ਕਿੰਨੇ ਚਿਰ ਤੋਂ ਇਹਨਾਂ ਕੋਲ?
ਤੇ ਇਹ ਮੈਨੂੰ ਮੈਨੂੰ ਤਾਂ ਜਦੋਂ ਪਤਾ ਲੱਗਾ ਉਹ ਤੇ ਕਹਿੰਦੇ ਹਫਤਾ ਦਸ ਦਿਨ ਦੱਸਦੇ ਸੀ ਤੁਸੀਂ, ਦਸ ਕੁ ਦਿਨ ਹੋਏ ਕਹਿੰਦਾ ਲੈ ਕੇ ਆਏ ਇਹਨੂੰ
ਦਸ ਦਿਨ ਹੋਏ ਤਾਂ ਤੂੰ ਤੁਹਾਨੂੰ ਦੱਸਿਆ ਸੀ ਜਾ ਕੇ, ਮੈਂ ਕਿਹਾ ਵੀ ਆਏ ਸਾਡੇ ਕੋਲ ਸਰਪੰਚ।
ਨਹੀਂ, ਲਿਆਂਦਾ ਕਿੱਥੋਂ ਤੁਸੀਂ ਬੰਦਾ ਇਹ?
ਰੇਲਵੇ ਸਟੇਸ਼ਨ ਤੋਂ ਦੱਸਦੇ।
ਕਿੱਥੋਂ ਲਿਆਂਦਾ?
ਤੇ ਉਧਰ ਮੁੰਡਾ ਨੂੰ ਛੱਡਣ ਗਿਆ, ਉੱਥੇ ਵੀ ਬੈਠਾ, ਕਹਿੰਦਾ ਭੁੱਖ ਲੱਗੀ ਏ ਤੇ ਕੰਬਣ ਦਿਆ ਸੀ ਵਿਚਾਰਾ,
ਹੂੰ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਇਹ ਹਰ ਤੁਹਾਡੇ ਹਰ ਇੱਕ ਮਤਲਬ ਜਦੋਂ ਜਾਈਦਾ ਨਾ, ਤੁਸੀਂ ਇਦਾਂ ਆਂਦੇ ਕਿ ਭੁੱਖ ਲੱਗੀ ਆ ਜਾਂ ਮਤਲਬ ਉਹ ਬੰਦੇ ਨੂੰ।
ਉੱਥੇ ਬੈਠ ਗਿਆ। ਤੇ ਰੋਟੀ ਖਾਣੀ ਤੇ ਅਸੀਂ ਰੋਟੀ
ਹਾਂ,
ਚੋਪੜਾ ਸਾਹਿਬ,
ਖਵਾਈ ਮੁੰਡੇ ਨੇ, ਕਹਿੰਦਾ ਮੈਂ ਰਹਿਣਾ, ਮੇਰੇ ਕੋਲ ਕੱਪੜਾ ਹੈ ਨਹੀਂ, ਮੈਂ ਭੁੱਖਾ ਹੈ।
ਰੋਟੀ। ਹਾਂ,
ਤੇ ਉਹਦੇ ਨਾਲ ਆ ਗਿਆ। ਇਹਦੇ ਉਹਦਾ ਕੋ
ਦਿਨ ਦਿਨ ਨੂੰ ਤਾਂ ਥੋੜੇ ਹੀ
ਆ ਆ
ਦਿਮਾਗ ਥੋੜਾ ਜਿਹਾ ਅਸੀਂ
ਹੋਏ ਆ,
ਜਿਹੜੀ ਤੁਸੀਂ ਵੀਡੀਓ ਪਾਈ ਆ, ਇੱਕ ਮੇਰਾ ਫੋਨ ਅੱਗੇ ਬਾਈ, ਵੀਡੀਓ ਵਿਖਾਓ ਜਿਹੜੀ ਵੀਡੀਓ ਦੇ ਵਿੱਚ ਕੀ ਇਹਦੇ ਹਾਲਾਤ ਹੁਣ ਤੁਸੀਂ ਇਹਨੂੰ ਨਵਾ ਧਵਾ ਦਿੱਤਾ ਹਨਾ, ਆ ਵੀਡੀਓ ਵਿਖਾਇਓ।
ਸਰਪੰਚ ਨੂੰ ਦੱਸ ਦਿੱਤਾ।
ਦਿਨ ਦਿਨ ਤਾਂ ਥੋੜੇ ਹੋਏ ਆ। ਪਹਿਲੇ ਇਹ ਇਹ ਸਾਡੇ ਪਿੰਡ ਬੜੇ ਚਿਰ ਤੋਂ ਰਹਿ ਰਹੇ ਉਦਾਂ ਇਹ,
ਦਾ ਪੁੱਛ ਲਿਓ ਪਿੰਡ ਨੂੰ ਸਾਰਿਆਂ ਨੂੰ।
ਹਾਂਜੀ
ਪਰ ਇਹਨੂੰ ਲਿਆਂਦੇ ਨੂੰ ਦਿਨ ਤਾਂ ਇੰਨੇ ਨਹੀਂ ਹੋਏ।
ਹਾਂਜੀ
ਪਹਿਲੇ ਉੱਧਰ ਰਹਿੰਦੇ ਸੀ ਸਾਡੇ ਵਾਲੇ ਪਾਸੇ,
ਹਾਂਜੀ।
ਹਾਂਜੀ
ਸਾਡੇ ਘਰ ਦੇ ਸਾਹਮਣੇ ਰਹਿੰਦੇ ਸੀ, ਉਦੋਂ ਨਹੀਂ ਸੀ ਹੈਗਾ ਇਹ। ਇਹ ਇੱਧਰ ਆਇਆ ਤੇ ਫੇਰ ਆਏ।
ਹਾਂਜੀ।
ਮਤਲਬ ਤੁਹਾਨੂੰ ਇਹਨਾਂ ਆਪ ਨਹੀਂ ਕਿਹਾ, ਮੈਂ ਉਹ ਤਾਂ ਤੁਸੀਂ ਵੇਖਿਆ ਤੇ ਫਿਰ ਇਹਨਾਂ ਕਿਹਾ ਕਿ ਮੈਂ ਸਾਡੇ ਕੋਲ ਬੰਦਾ।
ਨਹੀਂ, ਅਸੀਂ ਇਹਨਾਂ ਨੂੰ ਦੱਸਿਆ ਜਾ ਦੱਸਿਆ ਸਰਪੰਚ, ਅਸੀਂ ਇਹਨਾਂ ਨੂੰ ਦੱਸਿਆ ਸਰਪੰਚ ਨੇ ਘਰ।
ਨਹੀਂ ਨਹੀਂ, ਇਹਨੇ ਸਾਡੇ ਘਰ ਗਏ, ਮੇਰੇ ਘਰ ਗਏ ਆ। ਉਹ ਕੋਈ ਬੰਦਾ ਇਹਨਾਂ ਕੋਲ ਆਇਆ ਸੀ, ਕੋਈ ਬੰਦਾ ਇਹਦੇ ਕੋਲ ਆਇਆ, ਉਹਨਾਂ ਨੇ ਦੇਖਿਆ, ਇਹ ਫਿਰ ਸਾਡੇ ਘਰ ਗਏ ਦੋਨੇ ਜਣੇ।
ਹੂੰ ਅਸੀਂ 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 ਇਹਨਾਂ ਦੇ ਘਰ ਜਾ ਕੇ ਦੱਸਿਆ, ਮੈਂ ਕਿਹਾ
ਫਿਰ ਇਹਨਾਂ ਨਵਾ
ਫਿਰ ਅਸੀਂ ਮੈਂ ਫਿਰ
ਏਦਾਂ ਬੰਦਾ।
ਧਵਾ ਕੇ ਸਾਰਾ ਸਹੀ ਕਰਤਾ
ਮੈਂ ਇੱਥੇ ਆਇਆ ਵੇਖਣ।
ਹਾਂ, ਆਹ ਹਾਲਾਤ ਹੀ ਪਹਿਲਾਂ ਬੰਦੇ ਦੇ, ਇਹਨਾਂ ਨੂੰ ਨਵਾ ਧਵਾ
ਕੰਮ।
ਚਲੋ ਦੋ ਦਿਨ ਤੇ ਹੋਏ ਸੀ ਬਾਬਾ ਜੀ ਲਿਆਏ ਨੂੰ, ਦੋ ਦਿਨ ਹੋਏ।
ਕੇ। ਮੈਂ ਤੁਹਾਨੂੰ ਕਿਹਾ ਤੁਸੀਂ ਦੋ ਆਂਦੇ ਜੇ, ਉਹ ਦਸ ਆਂਦਾ, ਕੋਈ ਅੱਠ ਕਹਿਣ ਡਿਆ ਵਾ।
ਅਸੀਂ ਪਰਾਲੀ ਵੀ ਲੱਦੇ ਸੀ, ਰੇੜਾ ਰੇੜਾ ਲੱਦਦੇ ਸੀ ਪਰਾਲੀ ਦਾ ਅਸੀਂ ਉੱਥੋਂ।
ਝੂਠ ਨਾ ਬੋਲੋ ਭੈਣ
ਹਾਂ
ਨਹੀਂ ਨਹੀਂ,
ਜੀ।
ਹਾਂ
ਦੇਖੋ, ਗ- ਮੇਰੀ ਬੇਨਤੀ
ਪਰਾਲੀ ਲੱਦੇ ਸੀ ਬਾ- ਬਾਬਾ
ਹਾਂ
ਸੁਣੋ, ਅਸੀਂ ਅਸੀਂ
ਜੀ, ਅਸੀਂ ਮਿਹਨਤ ਹੀ ਕਰਦੇ ਹਾਂ, ਅਸੀਂ ਤੁਹਾਡੀ ਮਿਹਨਤ ਕਰਨ ਨੇ।
ਮਿਹਨਤ ਤੇ ਕਰਦੇ ਹੋ, ਇੱਕ ਬੰਦੇ ਨੂੰ ਤੁਸੀਂ ਚਲੋ ਰੋਟੀ ਖਵਾਤੀ ਤੇ
ਅਸੀਂ ਪਰਾਲੀ ਲੱਦੇ ਸੀ ਰੇੜੇ ਤੇ।
ਹਾਂ।
ਉੱਥੇ ਹੀ ਰਹਿਣ ਦੇਣਾ ਸੀ, ਘਰ ਕਾਹਨੂੰ ਲੈਣ ਦਾ ਤੁਸੀਂ?
ਅਸੀਂ ਕਹਿੰਦਾ ਮੈਂ ਜਾਣਾ, ਭੁੱਖਾ ਹੈ, ਨੰਗਾ ਸੀ, ਕੱਪੜਾ ਨਹੀਂ ਸੀ, ਲੀੜਾ ਨਹੀਂ ਸੀ।
ਹੁਣ ਤੇ ਬੋਲਦਾ ਨਹੀਂ ਪਿਆ ਉਹ ਉਹ ਤੇਰੇ ਸਾਡੇ ਸਾਹਮਣੇ ਬੋਲਣ ਹੀ ਨਹੀਂ ਡਿਆ ਹੁਣ।
ਹੁਣ ਤੇ ਬੋਲਦਾ ਨਹੀਂ ਉਹ।
ਉਹ ਬੋਲਦਾ ਨਹੀਂ, ਉਹਨੂੰ ਕਹ ਦੱਸਿਆ ਕੁਝ ਬੋਲਦਾ ਤੇ ਹੈ ਨਹੀਂ।
ਦੱਸੋ ਬੱਚੇ, ਦੇਖੋ ਸਰ, ਮੈਂ ਤੁਹਾਡੇ ਨਾਲ ਉਦੋਂ ਕਿੰਨੀ ਸੋਹਣੀ ਗੱਲਾਂ ਕਰਦਾ, ਅੱਜ ਬੋਲੇ ਨਹੀਂ ਕਰਦਾ।
ਬੋ ਗੱਲ ਕਰਦਾ ਪਰ ਹੁਣ ਵੀ ਗੱਲ ਕਰੇ ਨਾ, ਦੱਸੇ ਤੁਸੀਂ।
ਉੱਪਰ ਬ- ਗੱਲ ਕਰਾਓ ਫਿਰ ਉਹਨੂੰ ਪੁੱਛੋ।
ਬੱਚਾ ਦੱਸ ਦੇ, ਦੱਸ ਦੱਸ ਪੁੱਤਰ ਗੱਲ ਇਹਨਾਂ ਨੂੰ।
ਡਰਦਾ ਕਾਤੋਂ ਆ? ਦੱਸ ਸਾਰੀ
ਡਰਦਾ
ਤੂੰ ਆਪ
ਗੱਲ,
ਨਹੀਂ ਤੂੰ।
ਆਇਆ,
ਹੁੰਦਾ ਸੀ
ਡਰਨ ਦੀ ਲੋੜ ਨਹੀਂ ਆ ਯਾਰ
ਆਹੋ
ਘਰ ਤੇਰੇ ਲੈ ਕੇ ਜਾਣਾ।
ਤੈਨੂੰ।
ਗੱਲ ਵੀ ਕਰੇ ਨਾ ਉਹ।
ਲੈ।
ਕਿੰਨਾ ਚਿਰ ਹੋ- ਕਿਤਨਾ ਟਾਈਮ ਹੋ ਗਿਆ ਇਧਰ ਆਏ?
ਉਹ ਦਸ ਦਸ ਬੱਚੇ ਡਰਦਾ ਕਿਉਂ ਹੈ?
एक साल छह महीने
हाँ जी, एक साल हो रहूँगा।
एक साल रह गया इधर?
ਕਹਿੰਦਾ ਰਹੇਗਾ ਇੱਥੇ ਇੱਕ ਸਾਲ।
ਰਹੂੰਗਾ ਇੱਥੇ ਸਾਰੇ।
ਮੈਂ ਕਹਿੰਦਾ ਇੱਕ ਸਾਲ ਰਹਾਂਗਾ।
हाँ जी।
नहीं, एक साल हो गया इधर रह रह के?
ਨਹੀਂ ਬਾਬਾ, ਅੱਜ ਦੇ ਦਸ ਦਸ ਬਾਰਾਂ ਦਿਨ ਹੋਏ।
दस बारह दिन हुए जी, बारह दिन।
बारह दिन हो गए इधर।
ਹਾਂ ਜੀ, ਅੱਜ ਤੇ ਦੂ ਤੀਏ ਦਿਨ ਹੀ ਦਸ ਦਸ ਰੁਪਏ ਚੋਂ ਜਾ ਕੇ।
पहले किधर था?
पहले डेरे में था जी।
डेरे में किधर, इधर ही?
हाँ जी।
ਇਹ ਜਿਹੜਾ ਬੱਚਾ ਵਾ ਨਾ, ਮੈਂ ਤੁਹਾਨੂੰ ਦੱਸਦਾ ਗੱਲ, ਇਹ ਦਿਮਾਗੀ ਅਪਸੈਟ, ਠੀਕ ਆ ਜੀ?
ਆਹ ਇਹ ਦਿਮਾਗ
ਦਿਮਾਗੀ ਅਪਸੈਟ ਬੰਦੇ ਕੋਲ ਤੁਸੀਂ ਕੰਮ ਨਹੀਂ ਕਰਾ ਸਕਦੇ।
ਨਹੀਂ ਕਰਾ ਸਕਦੇ, ਨਹੀਂ ਕਰਾ
ਨਹੀਂ ਕਰਾਂਦੇ ਸੀ ਕਿ ਠੀਕ ਹੈ ਬਾਬਾ ਜੀ।
ਤੇ ਤੁਸੀਂ ਕਿਉਂ ਲਿਆਂਦਾ? ਕੋਈ ਥਾਣੇ ਰਿਪੋਰਟ ਦਿੱਤੀ ਤੁਸੀਂ ਇਹਦੀ?
ਅਸੀਂ ਸਰਪੰਚ ਨੂੰ ਤਲਾਹ ਦਿੱਤੀ ਹੈ ਭਾਈ, ਦੂਏ ਤੀਏ ਦਿਨ ਦੇ ਤੇ ਕਹਿਤਾ ਹੀ ਸਰਪੰਚ ਨੂੰ, ਕਹਿੰਦਾ ਕੋਈ ਨਹੀਂ, ਅਸੀਂ ਸੰਤ ਨੂੰ ਸੱਦਾਂਗੇ, ਉਹਨਾਂ ਨੂੰ ਦੇ ਦਾਂਗੇ।
ਸਕਦੇ। ਮੈਂ ਕਿਹਾ ਮੈਂ ਸੰਸਥਾ ਨਾਲ ਗੱਲ ਕਰਦਾ,
ਇਹ ਅਸਾਂ ਕਿਹਾ। ਦਸ ਬਾਰਾਂ ਦਿਨ ਹੋਏ ਜਨਾਬ ਅੱਜ ਨੂੰ, ਅਸੀਂ ਸਰਪੰਚ ਨੂੰ ਤਲਾਹ ਦੇ ਦਿੱਤੀ ਤੇ ਅਸੀਂ ਇੱਥੇ ਹੀ ਰਹਿੰਦੇ ਹਾਂ, ਦਸ ਬਾਰਾਂ ਸਾਲ ਹੋ ਗਏ ਇਸੇ ਪਿੰਡ ਰਹਿੰਦੇ ਅਸੀਂ।
ਕਿਉਂਕਿ ਇਹਨੂੰ ਵੇਖਿਆ, ਅਸੀਂ ਵੀ ਵੇਖਿਆ, ਮੈਂ ਕਿਹਾ ਇਹ ਠੀਕ ਨਹੀਂ ਹਾਲਾਤ ਲੱਗਦੇ ਮੈਨੂੰ।
ਤੁਹਾਡੇ ਨਾ ਮਤਲਬ ਇਹ ਜਿਹੜੇ ਗੁੱਜਰਾਂ ਨੂੰ, ਮਤਲਬ ਇਹ ਬੰਦਾ ਤੁਸੀਂ ਵੇਖਣਾ ਹੁੰਦਾ ਕਿਹੜਾ ਬੰਦਾ ਨੂੰ ਉੱਥੇ ਸਟੇਸ਼ਨ ਤੇ ਲੱਭਦਾ।
ਅਸੀਂ ਤਾਂ ਹੀ ਦੱਸ ਦਿੱਤਾ ਬਾ ਸਰਪੰਚ
ਨਾ।
ਮਤਲਬ ਤਾਂ ਤੁਹਾਡਾ ਇਹ ਤੁਹਾਡਾ ਸਿਸਟਮ ਇੱਕ ਥਾਂ ਨਹੀਂ ਹੈ
ਨੂੰ ਬਾਬਾ ਸੀ, ਮਿਹਨਤ ਦੀ ਦਿਹਾੜੀ ਹੈ, ਅਸੀਂ ਤਾਂ ਹੀ
ਹਾਂ, ਲਿਆਂਦਾ
ਮਤਲਬ
ਬਾਬਾ ਦੱਸ ਦਿੱਤਾ।
ਸ਼ਾਇਦ ਇਸੇ ਸੋਚਣਾ ਹੋਏਗਾ,
ਸਾਡਾ। ਹਾਂ, ਤਾਂ ਸਾਡਾ।
ਹੂੰ
ਪਰ
ਹਾਂ, ਸਾਨੂੰ ਕੀ ਪਤਾ ਸੀ।
ਉਹ ਜ਼ਿਆਦਾਤਰ ਭਾਜੀ ਇਹਨਾਂ ਦੀ ਇੱਕ ਸੋਚ ਹੁੰਦੀ
ਲਿਆਂਦੇ ਨੂੰ ਥੋੜੇ ਦਿਨ ਹੋਏ,
ਹਾਂ
ਹੂੰ
ਕਿ ਬੰਦਾ ਪ੍ਰੋਪਰ ਠੀਕ ਨਾ ਹੋਵੇ, ਮੰਦਬੁੱਧੀ ਹੋਵੇ, ਉਹਨੂੰ ਕੋਈ
ਹਾਂ
ਉਦੋਂ ਕੰਮ ਕਰਾਈਏ।
ਉਹ
ਸਮਝ ਨਾ ਆਵੇ ਉਹਨੂੰ,
ਹਾਂ।
ਭਰਾਵਾ ਅਸੀਂ ਵੀ ਬੱਚਿਆਂ ਵਾਲਾ, ਮੇਰਾ ਵੀ ਕੋਈ ਬੱਚਾ, ਅਸੀਂ ਕਿਸੇ ਨਾਲ ਨਹੀਂ ਏਦਾਂ ਕਰਦੇ ਵੀ, ਇੱਕੋ ਜਿਹੇ ਥੋੜੇ ਹੁੰਦੇ ਸਾਰੇ ਬਾਬਾ ਜੀ।
ਇਹ ਤੁਸੀਂ ਸਰਪੰਚ ਨੂੰ ਤੁਸੀਂ ਸਰਪੰਚ ਨੂੰ ਕਿਉਂ ਦੱਸਿਆ ਵਾ? ਮੈਂ ਤੁਹਾਨੂੰ ਦੱਸਦਾ ਸਰਪੰਚ ਨੂੰ, ਕਿਉਂਕਿ ਤੁਸੀਂ ਜਿਹੜਾ
ਕਿਉਂਕਿ ਅਕਸਰ
ਠੀਕ ਆ ਲਿਆ।
ਜਿਹੜਾ ਉਹ ਬਾਲਟਾ ਵਾ ਨਾ, ਇਹ ਬਾਲਟਾ ਦੇ ਸਿਰ ਤੇ ਹੋਣਾ, ਉਹ ਵਾਲਾ ਬਾਲਟਾ ਪਿਆ, ਉਹ ਸਾਹਮਣੇ ਪਿਆ ਨਾ, ਉਹ ਬਾਲਟਿਆਂ ਦੇ ਕੋਲ ਤੁਸੀਂ ਸਾਰਾ ਗੋਹਾ ਚੁਕਾਉਂਦੇ ਨੇ।
ਹੂੰ
ਇਹ ਤੁਹਾਡੇ ਕੰਮ ਨਹੀਂ ਆਇਆ ਪ੍ਰੋਪਰ
ਅਸੀਂ
ਹੂੰ ਬਸ ਬਸ ਬਸ।
ਜਿਹੜਾ ਕੰਮ ਕਰਨਾ ਸੀ ਇਹਨੇ, ਤੇ ਤੁਸੀਂ ਫਿਰ ਸਰਪੰਚ ਸਾਹਿਬ ਕੋਲ ਗਏ ਜੇ।
ਨਹੀਂ ਨਹੀਂ ਜੀ, ਏਦਾਂ ਦੇ ਨਹੀਂ ਵੀਰ ਅਸੀਂ ਬਾਬਾ ਜੀ, ਏਦਾਂ ਦੇ ਥੋੜਾ। ਮੈਂ ਵੀ ਇੱਕ ਬੱਚੇ ਦੀ ਮਾਲਕ ਆ, ਅਸੀਂ ਵੀ ਰੱਬ ਨੂੰ ਜਾਨ ਦੇਣੀ ਹੈ।
ਫਿਰ ਵੇਖੋ, ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਕਿਉਂ, ਮੇਰੀ ਗੱਲ ਸੁਣੋ ਇੱਕ ਮਿੰਟ, ਕਿਉਂ ਲਿਆਂਦਾ ਇਹਨੂੰ?
ਅਸੀਂ ਏਦਾਂ ਕਿਉਂ ਬੱਚੇ ਨਾਲ ਕਰਨੀ ਹੈ?
ਲਿਆਂਦਾ ਕਾਹਦੇ ਵਾਸਤੇ?
ਹੱਥ ਦਿਖਾ ਇੱਧਰ।
ਕਹਿੰਦਾ ਭੁੱਖ ਲੱਗੀ, ਅਸੀਂ ਤੁਹਾਡੇ ਕੋਲ ਰਹਿਣਾ ਅੱਜ।
ਨਹੀਂ, ਕੰਮ
ਕੰਮ
ਇੱਦਾਂ ਦਿਖਾ।
ਕੰਮ
ਕੰਮ
ਕਰਾਉਣ, ਕੰਮ
ਵਾਸਤੇ
ਕੰਮ ਵੀ ਆਂਦਾ ਸੀ,
ਵਾਸਤੇ ਲਿਆਂਦਾ ਹਨਾ।
ਉਹਨੇ ਮੈਨੂੰ ਕਿਹਾ ਸੀ,
ਇਹ ਨਹੀਂ ਕੰਮ
ਹਾਂ
ਇਹਨਾਂ ਨੇ ਕਿਹਾ
ਕਰਨ ਜੋਗਾ ਨਹੀਂ, ਅਸੀਂ ਕਹਿਤਾ ਸੀ।
ਆ ਦੇਖੋ, ਆ ਆ ਹੱਥ ਦੇਖੋ, ਦੇਖੋ ਆਹ ਦੇਖੋ ਵੀ ਤੁਸੀਂ ਆ ਪਾਟੇ ਪਏ ਹੱਥ ਸਾਰੇ।
ਆ ਆ ਆ
ਲਾਗੇ ਲਈ ਭਾਜੀ, ਲਾਗੇ ਲਿਆ।
ਜਾ ਕੇ ਲਿਆ ਵਿਖਾ ਯਾਰ।
ਆ ਲਾਗੇ ਲਿਆਓ, ਆ ਹੱਥ ਦੇਖੋ ਉਹਦੇ ਪਾਟੇ ਪਏ ਆ, ਗੋਹਾ ਅਜੇ ਵੀ ਨਹੀਂ ਨਿਕਲਿਆ ਪਿਆ
ਬਾਬਾ
ਹਾਂ
ਹੱਥਾਂ 'ਚੋਂ, ਤੇ ਤੁਸੀਂ ਕਹਿੰਦੇ ਉਹਨੂੰ ਵੀ ਮੈਂ ਅਸੀਂ ਹੁਣ ਲਿਆਂਦਾ।
ਬਾਬਾ ਗੋਹਾ ਚੁੱਕਣਾ ਕੀ ਵਿਚਾਰੇ ਨੇ ਚੁੱਕਣਾ ਗੋਹਾ?
ਹਾਂ
ਹੂੰ ਇਹ
ਦੇਖਾ ਦਸਾਂ ਬਾਰਾਂ ਦਿਨਾਂ ਬਾਬਾ ਜੀ, ਅਸੀਂ ਤਾਂ ਕੁਛ ਨਹੀਂ ਇਹਨੂੰ ਕੀਤਾ।
ਮਾਤਾ ਆਂਦੀ ਆ,
ਮਾਤਾ, ਕੰਮ ਕਰਨ ਵਾਲੇ ਹੱਥ ਨੇ।
ਮੇਰਾ ਵੀ ਬੱਚਾ ਹੈਗਾ, ਮੇਰੇ ਵੀ ਬੱਚੇ ਹੈਗੇ ਆ।
ਮਾਤਾ ਦੱਸਾਂ ਕੀ ਆਂਦੀ ਆ? ਆਂਦੀ ਲਿਆਂਦਾ ਕੰਮ ਵਾਸਤੇ, ਪਰ ਸਾਡਾ ਕੰਮ ਨਹੀਂ ਕੀਤਾ ਨੇ।
ਇਹ ਨੀ ਵਿਚਾਰੇ ਜਦੋਂ ਅਸੀਂ ਤਾਂ ਸਰਪੰਚ ਤਲਾਤੀ, ਮੈਂ ਕਿਹਾ ਵੀ ਇਹ ਬੱਚਾ ਨਹੀਂ ਕੰਮ
ਹੂੰ
ਲਿਆਂਦਾ ਤੇ ਕੰਮ ਵਾਸਤੇ
ਨਹੀਂ ਕਰਨ,
ਫਿਰ ਤੁਸੀਂ
ਹੀ ਹੈ।
ਇਹ ਨਹੀਂ ਸੀ ਕੰਮ ਕਰਨ ਜੋਗਾ।
ਕਿਉਂ ਕਿਉਂ ਲਿਆਉਂਦੇ, ਕਿਉਂ ਲਿਆਉਂਦੇ?
ਹੁਣ ਆ ਗਿਆ ਆਪੂ, ਕਹਿੰਦਾ ਮੈਂ ਜਾਣਾ, ਭੁੱਖਾ ਹੈ।
ਮੰਨ ਲਓ ਮੈਂ ਹੁਣ ਮੰਨ ਲਓ ਇੱਥੋਂ ਕੋਈ ਬੰਦਾ ਵਾ ਤੁਹਾਡੇ ਕੋਲ, ਇੱਥੋਂ ਮੈਂ ਲੈ ਜਾਊਂਗਾ ਕਿ ਉਹ ਧੱਕੇ ਨਾਲ ਚੱਲ ਜਾਊਗਾ ਬੰਦਾ?
ਹਾਂ। ਨਹੀਂ ਵੀਰਾ, ਤਾਂ ਕਿਹੜਾ ਆਪੂ ਆਇਆ ਦੇ ਨਾਲ ਸਾਡੇ ਨਾਲ, ਕਸਮ ਨਾਲ ਆਪੂ ਆਇਆ ਸੀ।
ਆਪ ਨਹੀਂ ਕੋਈ ਆਉਂਦਾ, ਤੁਸੀਂ ਚੱਲ ਜਾਓਗੇ, ਅਸੀਂ ਕਵਾਂਗੇ ਕਿ ਚਲੋ ਬਾਪੂ ਚੱਲ।
ਨਹੀਂ ਬਾਬਾ ਜੀ, ਇਹ ਹਾਂ ਦੇਖ ਲਈ ਜੀ ਅੰਦਰ ਹੀ ਬਾਬਾ ਜੀ, ਦੇਖ ਲਿਓ
ਕਿੰਨੇ ਡੰਗਰ ਆ ਤੁਹਾਡੇ ਇੱਥੇ?
ਅੰਦਰ ਡੰਗਰ ਵਿਖਾਓ
ਅੰਦਰ ਵੜ ਕੇ ਦੇਖ ਲਿਓ
ਦੇਖੋ
ਕਿੰਨੇ ਇੱਧਰ।
ਡੰਗਰ।
ਇੱਕ ਵਾਰ ਕਿੰਨੇ ਡੰਗਰ ਆ, ਗੋਹਾ ਗਾ ਕੀ ਹਿਸਾਬ।
ਉਹ ਗੋਹਾ ਸੱਤ ਅੱਠ ਦਿਨਾਂ ਬਾਅਦ ਗੋਹਾ।
ਸੱਤ ਅੱਠ ਡੰਗਰ ਇੱਧਰ ਆਵਾਜ਼ ਮਾਰੋ,
ਏਦਾਂ ਨਾ ਰੱਖਿਆ ਕਰੋ ਏਦਾਂ ਫਿਰ।
ਅੰਦਰ ਵਿਖਾ ਦਿਓ ਗੁਰਪ੍ਰੀਤ, ਅੰਦਰੋਂ ਬਣਾ ਦਿਓ ਵੀਡੀਓ।
ਇੱਧਰ ਨੂੰ ਲਿਆਓ, ਇੱਧਰ ਇੱਧਰ ਆਂਦੀ ਸਿਰ ਆਉਣਾ ਤਾਂ।
ਦੇਖ ਲਓ ਅੰਦਰੋਂ ਦੇਖ ਲਓ।
ਸਰਪੰਚ ਸਾਹਿਬ, ਇਹ ਡੰਡ ਲਾਓ ਇਹਨਾਂ ਨੂੰ, ਇਦਾਂ ਨਹੀਂ, ਇਦਾਂ ਨਹੀਂ ਸੂਤ ਆਉਣਾ ਇਹਨਾਂ ਨੇ ਭੈਣ ਚੋ।
ਨਹੀਂ ਨਹੀਂ, ਮੈਂ ਇਹਨਾਂ ਨੂੰ ਇਹਨਾਂ ਨੂੰ ਮੈਂ ਕੀਤਾ।
ਅੱਗੇ ਅਸੀਂ ਬੜੇ ਛਡਾਏ ਇਹਨਾਂ ਕੋ, ਇਹਨਾਂ ਨੇ ਇਹੋ ਕਰਦੇ ਆ।
ਨਹੀਂ ਨਹੀਂ, ਅੱਗੇ ਮੈਂ ਕੀਤਾ, ਮੈਂ ਇਹਨਾਂ ਨੂੰ ਮੈਂ ਕਿਹਾ, ਉਦੋਂ ਵੀ
ਉਹ ਬੰਦੇ ਨੂੰ ਲਿਆਓ, ਬੰਦੇ ਨੂੰ ਲਿਆਓ ਇੱਧਰ।
ਬੰਦੇ ਨੂੰ ਲਿਆਓ ਇੱਧਰ।
ਕਿਹਾ ਮੈਂ ਇਹਨਾਂ ਨੂੰ।
ਆਪਾਂ ਹੀ ਆਇਓ, ਬੰਦੇ ਨੂੰ ਲਿਆਓ, ਇਹਨੂੰ ਲੈ ਕੇ ਮੁੰਡੇ ਨਾਲ।
ਆਈ ਆਈ ਸਾਹਿਬ ਇਧਰ
ਕਾਕਾ ਆ ਜਾ ਅੰਦਰ ਮਾੜਾ ਜਿਹਾ, ਦੱਸ ਦੇ।
ਹਾਂ, ਆਹ ਨਾ ਹਾਲਾਤ ਬਣਾਏ ਆ ਅੰਦਰ। ਆ ਕਿੰਨੇ ਆ ਕਿੰਨੇ ਡੰਗਰ?
ਇੱਥੇ ਰਹਿੰਦਾ ਰਿਹਾ, ਦੇਖ ਲਓ।
ਘੱਟੋ ਘੱਟ ਮੈਂ ਪੰਜਾਹ ਆਣੇ ਆ ਕੱਟੇ ਵੱਛੇ ਪਾ ਕੇ। ਆ ਸਾਰੇ ਡੰਗਰਾਂ ਦਾ ਗੋਹਾ ਤੂੰ ਸੁੱਟਦਾ ਵਾ?
सारे इन सभी का आप ही गोहा सूटते हो?
हाँ जी।
कौन फेंकता है गोहा इसका?
गोहा सवेरे फेंका जाता है जी।
ਠੀਕ।
सवेरे कौन फेंकता है?
ਇਹੋ ਹੀ ਇਹੋ ਸੁਣਦਾ।
ਕੌਣ ਫੇਂਕਦਾ?
ਉਹ ਵੀ ਫੇਕਦਾ ਦੇਖ ਲੈ। ਇੱਥੇ ਸੋਨਾ ਤੂੰ ਆ ਦੇਖ ਲਓ, ਡੰਗਰਾਂ ਦੇ ਵਿੱਚ ਹੀ ਮੰਜੀ ਡਾਈ ਇਹਦੀ, ਆ ਦੇਖ ਲਓ,
ਆ ਆ ਸਾਰਿਆਂ ਦਾ ਹੀ ਗੋਹਾ ਜੋ ਵੀ ਆ ਦੇਖ ਰਹੇ ਇਹਦੇ ਤੋਂ ਕਰਾਈ ਜਾਂਦੀ ਆ। ਇੱਥੇ ਤੱਕ ਕਿ ਬੰਦਾ ਮੰਦਬੁੱਧੀ ਆ, ਇਹਨੂੰ ਕੋਈ ਚੰਗੀ ਤਰ੍ਹਾਂ ਇਹਨੂੰ ਹੋਸ਼ ਨਹੀਂ ਆ, ਕੋਈ ਇਹਨੂੰ ਪਤਾ ਨਹੀਂ ਆ ਕਿ ਕੀ ਮੈਂ ਕਰਦਾ ਕੀ ਨਹੀਂ।
ਡੰਗਰਾਂ ਦੇ ਵਿੱਚ ਹੀ ਵਿਚਾਰੇ ਨੂੰ ਸੌਂਦੇ ਆ ਦੱਸ।
ਇਹ ਤਾਂ ਜਿੱਦਾਂ ਕਿ ਮੈਨੂੰ ਲੱਗਦਾ ਇਹਨੂੰ ਪਹਿਲਾਂ ਇਤਲਾਹ ਹੋ ਗਈ, ਬੰਦਾ ਸਹੀ ਕਰਤਾ ਇਹਨਾਂ ਨੇ।
ਸੋਨਾ ਕਿੱਥੇ ਤੂੰ? ਹਾਂ, ਸੋਨਾ ਕਿੱਥੇ? ਸੋਨਾ ਸੋਤੇ ਦਸ ਕਹਾਂ ਕਾ ਇਧਰ ਆ।
सुना इधर
ਇਹਨਾਂ ਨੂੰ ਬਾਬਾ ਜੀ ਪਹਿਲਾਂ ਥੋੜੀ ਇਤਲਾਹ ਹੋ ਗਈ, ਤਾਂ ਕਰਕੇ ਇਹਨਾਂ ਥੋੜੇ ਹਾਲਾਤ ਉਹਦੇ ਸਹੀ ਕਰਤੇ।
ਹੂੰ ਹੂੰ
ਆ ਮੰਜ਼ਿਲ ਸੋਨਾ ਵਾਲੇ ਤੇ
ਨਹੀਂ ਨਹੀਂ, ਉਹ ਮੱਝਾਂ ਵੀਰਾ, ਉਹ ਉਧਰ ਹੈ, ਉਹ ਮੱਝਾਂ ਉਹ ਦੇਖੋ ਉੱਥੇ।
ਹੂੰ ਅੱਛਾ ਅੱਛਾ।
ਸਰਪੰਚ ਨੂੰ ਦੇਖ ਲੈ, ਕਹਿ ਕੇ ਦੇਖ ਕੇ ਗਏ ਮੌਕਾ ਨਾਲ ਸਾਰਾ।
ਨਹੀਂ, ਮੈਂ ਤੇ ਵੇਖਿਆ ਵੈਸੇ ਓਦਾਂ ਤੇ ਉਹ ਜਦੋਂ ਮੈਂ ਆਇਆ ਉਦੋਂ ਤੇ ਉਹਦੇ ਤੇ ਹੀ ਸੀ।
ਇੱਥੇ ਕਿੱਥੇ ਸੋਣਾ ਜਨਾਬ ਬਾਬਾ, ਏਦਾਂ ਤੁਸੀਂ ਵੀ ਸਾਡੇ ਨਾਲ। ਉਹ ਉੱਥੇ ਸੌਂਦਾ, ਉੱਥੇ ਸਵੇ ਹੁਣ ਵੀ ਉੱਥੇ ਠਾ
ਪਹਿਲੇ ਦਾ ਨਹੀਂ ਮੈਨੂੰ ਪਤਾ ਵੀ ਪਹਿਲੇ
ਤੁਸੀਂ
ਲਿਆ।
ਜਦੋਂ ਮੈਂ ਚੈੱਕ ਕੀਤਾ ਨਾ
ਕਰਦੇ ਹੋ ਨਾ ਭੈਣ ਜੀ, ਕਰਦੇ ਹੋ
हाँ
ਉਦੋਂ ਉੱਥੇ ਸੀ।
ਬੜੇ
ਬਾਬਾ ਜੀ
ਕਹਿੰਦਾ ਇੱਥੇ
ਬੜੇ ਬੰਦੇ ਅਸੀਂ ਗਲੇ
ਇੱਕੋ ਜੇ
ਸੌਂਦਾ ਇਹਨਾਂ ਨੇ ਉੱਥੇ ਸੌਂਦਾ ਕਿ ਨਹੀਂ
हाँ,
ਅਸੀਂ ਛਡਾਏ ਜਿਹੜੇ ਹੱਥ ਪੈਰ ਗਲੇ
ਸੌਂਦਾ।
ਬਾਬਾ ਜੀ, ਅਸੀਂ ਇੱਕੋ ਜਿਹੇ ਥੋੜੇ ਆ, ਦਸ ਦਿਨ ਹੋਏ ਬੱਚੇ ਨੂੰ ਲੈ ਦੇ, ਅਸੀਂ ਵੀ ਬੱਚਿਆਂ ਵਾਲੇ ਆ, ਅਸੀਂ ਵੀ ਇੱਕੋ ਜਿਹੇ ਥੋੜੇ ਬਾਬਾ ਜੀ ਸਾਰੇ।
ਬੰਦਿਆਂ ਦੇ। ਤੁਹਾਡੇ ਇੱਕ ਬਿਆਨ ਤੇ ਹੈ ਨਹੀਂ, ਮੁੰਡਾ ਕਹਿੰਦਾ ਸਾਲ ਹੋ ਗਿਆ ਮੈਨੂੰ, ਤੁਸੀਂ ਕਹਿੰਦੇ ਦਸ ਦਿਨ ਹੋ ਗਏ।
ਉਹ ਕਿੱਥੋਂ ਹੋ ਗਏ? ਅਸੀਂ ਇਹਨਾਂ ਪਿੰਡਾਂ 'ਚ ਹੀ ਰਹਿੰਦੇ ਹੋ ਗਏ ਦਸ ਸਾਲ। ਇਹ ਗਵਾਹੀ ਪਿੰਡ ਦੀ ਪੁੱਛ ਲਿਓ, ਇਹ ਤਾਂ ਵਿਚਾਰੇ ਨੂੰ ਕੀ।
कितना टाइम होगा? साल होगा यहाँ पर? एक कितना टाइम हुआ?
ਨਹੀਂ
दस।
ਲੈ, ਪਹਿਲਾਂ ਤਾਂ ਕਿਹਾ ਪਤਾ ਕਿੱਥੇ ਰਹਿੰਦਾ ਵੀਰਾ, ਸਾਨੂੰ ਪਹਿਲਾਂ ਦਾ ਕੋਈ
पहला पहला कहाँ से कहाँ रहे?
कौन से डेरे में रहता पहले? हैं, कौन सा डेरा में रहता?
ਸਾਡੇ ਕੋਲ ਤਾਂ ਦਸ ਦਿਨ ਹੋਏ ਵਿਚਾਰੇ ਨੂੰ।
बताओ बताओ बेटा बताओ, किधर रहता था पहले?
आपको डरने की जरूरत नहीं है, जो भी सच है ना वो आपको बताना पड़ेगा।
कहाँ से लेके आए आपको, कहाँ से लेके आए, यही बताओ कहाँ से लेके आए?
तुमको इधर लेके आया, तुम किधर था?
पहले कहाँ था?
हम आप आए जी।
आप ही आए।
किधर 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 था पहले?
ਆਪ ਆਇਆ ਵੀਰਾ, ਅਸੀਂ ਬਾਬਾ ਏਦਾਂ ਧੋਖਾ ਥੋੜਾ ਕਰਦੇ, ਅਸੀਂ ਬੱਚਿਆਂ ਵਾਲੇ ਆ।
हैं, पहले किधर था?
ਇਹਨਾਂ ਯਾਰ ਨਾ ਸਾਰਾ ਮਤਲਬ ਸਮਝਾਤਾ ਉਹਨੂੰ
इससे पहले कहाँ पे था?
इससे पहले कहीं नहीं
ਵੀ ਕਿੱਦਾਂ ਕਿੱਦਾਂ ਗੱਲ
हम्म,
कहाँ से आया तू?
ਕਰਨੀ ਹੈ।
चलो कोई नहीं, मेडिकल कराने हैं फिर
बाहर का ही
तो आप आप बताओ ना यार, उनको बताओ आप अ, मतलब जो सच्चाई है उनको क्यों नहीं बता रहे आप?
पता लगेगा।
बताओ जो सच्चाई है।
पापा
तुम्हारे घर छोड़ के आएगा तुमको।
कुछ नहीं बोलते आपको, कुछ नहीं कहते वो।
इन्होंने आपको कुछ कहा है, कुछ खाया है, बोला है कि ऐसे बोलना?
कुछ बोला?
इन्होंने नहीं कहा कुछ। म- रोटी पानी अच्छा देते हैं हमको।
हाँ, तो कितने मतलब रेलवे स्टेशन से लेकर आए हैं?
ये
कहाँ से लेके आए बताओ।
कहाँ से लेकर आए हैं? कहाँ से लेकर आए हैं?
कहाँ रहता थे आप पहले?
कहाँ रहते थे पहले? आप कहाँ रहते थे? ਨਹੀਂ ਭਾਜੀ, ਉਹ ਹਾਂ ਉਹ
ਕਨਫਿਊਜ਼ ਹੈ ਨਾ ਉਹ,
ਇਹ ਤੇ
ਤਾਂ ਹੈ ਨਹੀਂ ਮਤਲਬ।
ਕਨਫਿਊਜ਼ ਆ।
ਮੈਂਟਲੀ ਅਪਸੈਟ ਵਾ।
ਹਾਂ
ਹੁਣ ਤੁਹਾਡੇ ਸਾਹਮਣੇ ਸਭ ਕੁਝ
ਉਹਨੇ ਇਹਦੇ ਹੀ
ਹਾਂ
ਇਹ ਕਨਫਿਊਜ਼ ਆ, ਹੁਣ ਦੱਸਦਾ ਨਹੀਂ ਪਿਆ।
ਦੇਖਿਓ, ਸਾਡੀ ਗੱਡੀ 'ਚ ਬਹਿੰਦੇ ਸਾਰ ਹੀ ਇਹਨੇ ਸਾਰੇ ਬਿਆਨ ਦੇਣੇ ਨੇ, ਇਹਨੇ ਸਭ ਕੁਝ ਦੇਣਾ ਬਿਆਨ।
ਤਾਂ ਤੇ ਸਰਪੰਚ ਸਾਹਿਬ ਤੁਹਾਨੂੰ ਤਲਾਹ ਦਿੱਤੀ ਅਸੀਂ।
ਤਾਂ ਹੀ ਇਤਲਾਹ ਦਿੱਤੀ ਨਾ, ਤੇ ਫਿਰ ਅਸੀਂ ਤਾਂ ਹੀ ਮੈਂ ਕਿਹਾ ਵੀ ਉਹ ਹੁਣ ਜਾਂ ਤੇ ਉਹ ਦੱਸੇ ਵੀ ਰੇਲਵੇ ਸਟੇਸ਼ਨ ਤੋਂ, ਜਾਂ ਦੱਸੋ ਮੈਂ
ਹਾਂਜੀ, ਇਹ ਨਹੀਂ ਵੀ ਤਾਂ ਵੀ ਸਾਰੇ ਦਾ ਪਤਾ
ਹਾਂ
ਦੂਜੇ ਪਾਸਿਓਂ ਆਇਆ।
ਆਹ ਦੇਖ ਲਓ ਕਿੰਨੇ ਡੰਗਰ ਆ,
ਨਹੀਂ। ਰੇਲ ਤੇ ਅਸੀਂ ਉੱਥੋਂ ਲੈਂਦਾ
ਤੁਸੀਂ
ਸਾਰਿਆਂ ਦਾ ਗੋਹਾ ਕੂੜਾ ਇਹੀ
ਅਸੀਂ ਨੇ
ਕਹਿੰਦੇ ਪਏ ਹੋ ਆਹੋ, ਚਲੋ ਅਸੀਂ ਮੰਨਦੇ ਆ,
ਕਰਦੇ ਕੀ
ਇੱਥੇ ਹੀ ਦੱਸਿਆ ਤੁਹਾਨੂੰ
ਪਰ ਉਹ ਵੀ
ਯਾਰ ਇਹਨਾਂ ਦਾ ਕੀ
ਅਸੀਂ।
ਕੁਛ ਦੱਸੇ ਨਾ,
ਇੰਨਾ
ਹਾਂ ਕਿੰਨੇ
ਉਹ ਵੀ ਬੋਲਦਾ ਤੇ ਹੈ ਨਹੀਂ, ਉਹ ਵੀ ਨਹੀਂ ਬੋਲਦਾ।
ਆਪਣੇ ਪੰਜਾਬ ਦੇ ਵਿੱਚ ਆਪਾਂ ਹੀ ਇਹਨਾਂ ਨੂੰ ਜ਼ਮੀਨਾਂ ਦਿੱਤੀਆਂ
ਡੰਗਰ ਆ ਤੁਹਾਡੇ ਕੋਲ ਇੱਥੇ?
ਇਹ ਆ ਬਾਬਾ ਜੀ ਤੁਹਾਡੇ ਸਾਹਮਣੇ ਹੀ ਹੈ।
ਰਹਿਣ ਦੇ ਲਈ,
ਨਹੀਂ,
ਕਿੰਨੇ ਆ?
ਆਪਾਂ ਹੀ ਇਹਨਾਂ ਨੂੰ ਘਰ ਬਣਾ ਬਣਾ ਦਿੱਤੇ,
ਕਿੰਨੇ ਗਿਣਤੀ ਨਾਲ ਉਹਦਾ ਤਾਂ ਪਤਾ ਹੋਏਗਾ
ਇਹ ਹੋਣੀ ਹੈ ਵੀਹ ਪੱਚੀ ਸਾਰੇ ਨਗ ਸਾਰੇ।
ਆਪਾਂ ਹੀ ਸਾਡੇ ਪਿੰਡਾਂ ਦੇ ਵਿੱਚ ਹੀ ਇਹ ਘੁੰਮਦੇ ਆ ਤੇ
ਸਾਰੇ। ਹਾਂ,
ਹਾਂ, ਸਰਪੰਚ ਸਾਹਿਬ ਤੁਹਾਡੇ ਸਾਹਮਣੇ ਰਹਿੰਦੇ ਰਹੇ ਤੁਹਾਡੇ ਕੋਠੀ ਕੋਲ।
ਸਾਡੇ ਹੀ ਜਿਹੜੇ ਇੱਥੇ ਆਉਂਦੇ ਆ ਇਹਨਾਂ ਨੂੰ ਕਾਬਜ਼ ਕਰਕੇ ਉਹਨਾਂ ਤੋਂ ਕੰਮ ਕਰਵਾਉਂਦੇ ਆ।
ਨਹੀਂ ਉੱਥੇ ਨਹੀਂ ਸੀ ਇਹ, ਉੱਥੇ ਨਹੀਂ ਸੀ ਹੈਗਾ।
ਇਹ ਸਿਰਫ ਕਾਬਜ਼ ਉਹਨੂੰ ਕਰਦੇ ਆ ਜਿਹੜੇ ਮੰਦਬੁੱਧੀ
ਨਹੀਂ, ਇਹ ਹੋਣੀ ਤੇ ਇਹ ਸਾਰੇ ਪਿੰਡ ਨੂੰ ਪਤਾ, ਉਹਨਾਂ ਨੂੰ ਪੁੱਛ ਲੈ।
ਇਹ ਇੱਧਰ ਜਦੋਂ ਆਏ ਨਾ ਉਦੋਂ ਤੁਸੀਂ ਲਿਆਂਦਾ ਇਹ ਮੈਨੂੰ ਪਤਾ, ਉੱਥੇ ਨਹੀਂ
ਹੁੰਦੇ ਆ, ਉਹਨਾਂ ਨੂੰ ਕੋਈ ਹੋਸ਼ ਬੁੱਧੀ
ਹੁਣ ਹੁਣ ਹੈ ਜੀ,
ਸੀ ਹੈਗਾ।
ਕੋਈ ਜ਼ਿਆਦਾ ਸਮਝ ਨਹੀਂ
ਇਸ ਮਹੀਨੇ 'ਚ ਹੀ ਆਇਆ, ਦਸ ਦਿਨ ਹੋਏ ਵਿਚਾਰੇ ਨੂੰ।
ਨਹੀਂ, ਇਹ ਤੇ ਆਪਾਂ ਨੂੰ ਪਤਾ ਹੈ, ਉਧਰ
ਹੁੰਦੀ, ਉਹਨਾਂ ਨੂੰ ਇਹ ਕੈਦ ਕਰ ਲਿਆ ਕਿ ਇਹ ਤੁਹਾਡੇ ਨਾਲ
ਹਾਂਜੀ,
ਇੱਧਰ ਇੱਧਰ ਜਦੋਂ ਆਏ ਉਦੋਂ ਇਹ ਆਇਆ,
ਸਹੀ ਆ ਤੇ ਉਹਨਾਂ ਦੀ ਗੱਲ
ਇੱਥੇ ਆਇਆ ਸੀ
ਪਰ ਇਹਦਾ ਦਿਮਾਗੀ
ਦਾ ਮੰਨਣੀ ਕਰੋ।
ਤੇ।
ਉਹ ਮੁੰਡੇ ਨੂੰ ਪੂਰਾ
ਹਾਲਤ ਨਹੀਂ ਹੈਗੀ ਸਹੀ।
ਹਾਂਜੀ,
ਡਰਾਇਆ ਪਿਆ ਇਹਨਾਂ ਨੇ।
ਇੱਧਰ ਕਦੋਂ ਦੇ ਆਏ ਆ ਇਹ?
ਇੱਥੇ
ਇੱਧਰ ਤੇ
ਜਿੰਨੇ ਵੀ
ਹੀ ਆਏ ਸੀ।
ਇੱਧਰ ਤਾਂ ਐਤਕੀ ਵਾਹਵਾ ਚਿਰ ਹੋ ਗਿਆ।
ਆ ਉਹਨਾਂ ਨੂੰ ਪੁੱਛ ਲਿਓ ਸਾਰਿਆਂ ਨੂੰ ਵੀ ਉਹਨੂੰ ਧਮਕਾਇਆ ਪਿਆ, ਡਰਾਇਆ ਪਿਆ ਉਹਨੂੰ।
ਮੈਂ ਕਿਹਾ ਕਦੋਂ ਇਹ ਮੈਨੂੰ ਲੱਗਦਾ ਵੀ ਅਹ ਝੋਨੇ ਜਿਹੇ ਆਉਂਦੇ ਹੁੰਦੇ ਆ।
ਇਹਨਾਂ ਨੂੰ ਇਤਲਾਹ ਹੋ ਗਈ ਪਹਿਲਾਂ ਕਿ ਉਹਦੇ ਕੱਪੜੇ ਵੀ ਚੇਂਜ ਆ, ਉਹਦਾ ਬਿਸਤਰਾ ਵੀ ਚੇਂਜ ਆ, ਤੇ ਉਹਨੂੰ ਸਾਫ਼ ਸੁਥਰਾ ਕਰਕੇ ਇਹਨਾਂ ਨੇ ਅੰਦਰ ਬਿਠਾਇਆ ਹੋਇਆ ਸੀ ਮੰਜੇ ਤੇ
ਹਾਂਜੀ, ਇਹਨੂੰ ਪੁੱਛੋ, ਇਹ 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 ਰੋਜ਼ ਆਉਂਦੇ ਆ, ਇਹ ਬਾਬੇ ਮਗਰ ਭਾਜੀ, ਇਹਨੂੰ ਇਹ ਪੁੱਛ ਲਓ, ਪੁੱਛੇ ਇਹ ਰੋਜ਼ ਇਹਨਾਂ ਦਾ ਇੱਧਰ ਦੀ
ਇਹ ਕਦੋਂ ਦਾ
ਜਦੋਂ ਇਹ ਆਏ।
ਡੇਰਾ ਦੋ ਟਾਈਮ।
ਪਰ ਜਿੱਦਾਂ ਪਿੰਡ ਵਾਲੇ ਦੱਸਦੇ ਆ, ਉਹ ਕੁਝ
ਭਾਜੀ ਇੱਥੇ ਕਦੋਂ ਦਾ ਇਹ ਇਹ ਬੰਦਾ ਕਦੋਂ ਦਾ ਇੱਥੇ?
ਦਸ ਬਾਰਾਂ ਦਿਨ।
ਹੋਰ ਦੱਸਦੇ ਆ ਕਿ ਇੱਥੇ ਬਹੁਤ ਕੰਮ
ਇੱਕ ਮਿੰਟ ਮਾਤਾ, ਤੂੰ ਗੱਲ ਨਹੀਂ ਕਰਨੀ।
ਨਹੀਂ ਨਹੀਂ, ਪੁੱਛ ਲੈ, ਰੋਜ਼ ਆਉਂਦੇ ਆ ਇੱਧਰ ਦੇ ਟੱਪੇ।
ਚਿਰ ਹੋ ਗਿਆ ਸਾਹਿਬ।
ਤੇ ਇਹ ਜਿੰਨੇ ਵੀ ਡੰਗਰ ਸਾਰਿਆਂ ਦਾ
ਇੱਥੇ ਮੈਂ ਤਾਂ ਮਹੀਨਾ ਹੋ ਗਿਆ ਦੇਖਦੇ ਨੂੰ ਬਾਕੀ
ਆ ਗਈ ਗੱਲ,
ਆ ਗਈ
ਪਹਿਲਾਂ ਵੀ
ਪੂਰਾ ਪੂਰਾ ਉਹ ਕਰਦਾ।
ਹਾਂ, ਆ ਗਈ ਗੱਲ।
ਨਾ ਗੱਲ ਹੁਣ ਹੁਣ ਇਹਨਾਂ ਦੇ
ਤੇ ਹੁਣ
ਪਿੰਡ ਵਾਲੇ
ਪਹਿਲਾਂ
ਕੀ ਕਾਹੀ ਕਰ ਸਕਦੇ ਹੋ ਦੱਸੋ ਤੇ?
ਬਿਆਨ ਨਹੀਂ ਚੱਲਣ ਦੇ।
ਪਹਿਲਾਂ ਵੀ ਇਹਨਾਂ ਨੇ ਇੱਥੇ ਡੇਰਾ ਲਾਇਆ ਦੋ ਤਿੰਨ ਸਾਲ ਪਹਿਲਾਂ, ਪਹਿਲਾਂ ਨਹੀਂ ਸੀਗਾ।
ਆ ਕਿੰਨਾ ਕਿੰਨਾ ਡੰਗਰ ਆ।
ਲੈ ਬਸ ਅਸੀਂ ਨਹੀਂ
ਨਹੀਂ
ਹੈਲੋ,
ਕਹਿੰਦੇ।
ਪਹਿਲਾਂ ਨਹੀਂ ਸੀਗਾ।
ਮਾਤਾ, ਤੂੰ ਇਹ ਮੇਰੀ ਗੱਲ ਤੈਨੂੰ ਕਿਹਾ ਕਿ ਸੱਚ ਬੋਲੇਂਗੀ ਤੇ ਬਖਸ਼ੀ ਜਾਏਂਗੀ।
ਸੱਚ ਵਾਲਾ ਬਾਬਾ, ਅਸੀਂ ਝੂਠ ਨਹੀਂ ਮਾਰਦੇ।
ਹੁਣ ਤੂੰ ਕਿੰਨੇ ਦਿਨ ਤੂੰ ਆਨੀ ਦਸ ਦਿਨ ਹੋ ਗਏ, ਉਹ ਵੀਰਾਂ ਦੇ ਮਹੀਨਾ ਹੋ ਗਿਆ।
ਹਾਂਜੀ ਪੁੱਤ,
ਆਪਾਂ ਮਹੀਨੇ ਕੁ ਤੋਂ ਦੇਖਿਆ ਇੱਥੇ
ਹਾਂ,
ਠੀਕ ਹੈ, ਠੀਕ।
ਰੋਜ਼ ਸੈਰ ਕਰਨ ਜਾਈਦਾ।
ਮਹੀਨੇ ਤੋਂ ਭਾਜੀ ਪਹਿਲਾਂ ਦੇ- ਮੈਂ ਤੁਹਾਨੂੰ ਦੱਸਦਾ ਇਹਨਾਂ ਦਾ ਕੀ ਕਾਰਨ।
ਹਾਂ, ਰੋਜ਼ ਜਾਂਦੇ ਇੱਧਰ ਉੱਧਰ ਟੱਪਦੇ।
ਤੇ ਹੁਣ ਤੁਹਾਨੂੰ
ਮਹੀਨੇ ਕੁ ਤੋਂ ਤੁਸੀਂ ਦੇਖਿਆ ਨਾ,
ਹਾਂ, ਕੀ
ਸੱਚ ਬੋਲਣ 'ਚ ਕੋਈ ਪ੍ਰੋਬਲਮ ਆ?
ਤੇ ਫਿਰ ਇਹ ਝੂਠ ਕਿਉਂ ਬੋਲਣ ਡਿਆ?
ਜਾਂ ਮਹੀਨਾ ਜਾਂ ਦੋ ਮਹੀਨੇ ਕਹੋ ਵੀ ਦੋ ਕੁ ਮਹੀਨੇ
ਕੀ ਕਾਰਨ?
ਚਲੋ ਮਹੀਨਾ ਹੀ ਲਾ ਲਿਓ
ਹੋ ਗਏ ਹਨ।
ਨਹੀਂ ਨਹੀਂ,
ਭਾਈਆ।
ਨਹੀਂ ਲਾ
ਮਹੀਨਾ ਨਹੀਂ ਲਾ ਲਓ, ਸਾਨੂੰ ਪਤਾ,
ਆਹੋ,
ਨਹੀਂ, ਤੁਸੀਂ ਕਹਿੰਦੇ ਵੀ ਮਹੀਨਾ ਤੇ ਨਹੀਂ ਹੋਇਆ ਹੋਣਾ,
ਸਾਨੂੰ ਸਾਨੂੰ ਪਤਾ ਕਿੰਨਾ ਟਾਈਮ
ਜਦੋਂ ਤੁਹਾਨੂੰ ਮੈਂ ਕਿਹਾ ਬੋਲਣਾ
ਮਹੀਨਾ ਤੇ ਨਹੀਂ ਹੋਇਆ
ਹਾਂ ਹਾਂ,
ਸੱਚ ਆ,
ਨਾ ਬਾਬਾ, ਚਲੋ ਲਾ ਲਿਓ ਮਹੀਨਾ, ਮਹੀਨਾ ਤੇ ਹੋਇਆ ਹੀ ਨਹੀਂ ਪਿੰਡ ਦੇ ਆਓ।
ਨਹੀਂ, ਉਹ ਵੀਰ ਤੁਹਾਡੇ ਸਾਹਮਣੇ ਕਹਿਣ ਡੇ ਵਾ, ਕਹਿੰਦੇ ਅਸੀਂ ਵੇਖਿਆ ਸਾਲ ਤੋਂ, ਮਤਲਬ ਤੁਸੀਂ ਕਹਿਣ ਡੇ ਦਸ ਦਿਨ ਹੋਏ ਆ।
ਮਹੀਨਾ ਹੋਇਆ ਨਹੀਂ ਇਹਨੇ
ਤੁਹਾਨੂੰ ਜਦੋਂ ਕਹੀਏ ਨਾ ਸੱਚਾਈ
ਉਹ
ਸੱਚੀ।
ਬੋਲਣੀ, ਤੁਸੀਂ ਸੱਚ ਬੋਲਣਾ।
ਵੇਖੋ, ਉਹ ਕਹਿੰਦੇ ਅਸੀਂ ਇਹਨੂੰ ਸੈਰ ਕਰਦੇ ਆ।
ਨਹੀਂ ਬਸ ਮਹੀਨਾ ਨਹੀਂ ਹੋਇਆ,
ਤੁਸੀਂ ਸੱਚ ਨਹੀਂ ਬੋਲਣ ਦੇ, ਝੂਠ ਬੋਲੀ ਜਾਂਦੇ।
ਆਹ ਪਿੰਡ ਵਾਲਿਆਂ ਤੋਂ ਨਾ ਤਾਂ ਇਦਾਂ ਪਤਾ ਲੱਗਦੀ ਆ ਬਈ ਇਹ ਜਿੰਨੇ ਵੀ ਆ ਜਿੰਨੇ ਪੰਜਾਹ ਸੱਠ
ਕਸਮ ਨਾਲ ਨਹੀਂ ਮਹੀਨਾ ਹੋਇਆ, ਨਹੀਂ ਹੋਇਆ। ਕਦੋਂ ਤੁਸੀਂ ਗਏ ਨਾ, ਤਿੰਨ ਦਿਨ ਸੀ ਅੱਗੇ ਹੋਏ ਆ।
ਫਿਰ ਜੇ ਮੈਂ
ਡੰਗਰ ਆ,
ਆ ਕਿੰਨੇ ਦਿਨ ਹੋ ਗਏ?
ਕੱਲ ਆਇਆ, ਮੈਂ ਕੱਲ ਵੀ ਤੁਹਾਨੂੰ ਕਿਹਾ ਮੈਨੂੰ ਸੱਚ ਦੱਸੋ ਸਾਰਾ ਕੁਝ, ਮੈਨੂੰ
ਸਾਰਿਆਂ ਦਾ ਗੋਹਾ ਕੂੜਾ ਇਹੀ ਕਰਦਾ।
ਹਾਂ।
ਸੱਚ ਦੱਸੋ।
ਤੁਸੀਂ ਕਿਸ ਦਿਨ ਤੁਹਾਨੂੰ ਦੱਸਿਆ, ਉਸ
ਤੁਸੀਂ ਕਿਹਾ ਦਸ ਦਿਨ ਹੋ ਗਏ। ਮੈਂ ਕਿਹਾ ਚਲੋ ਠੀਕ ਹੈ।
ਉਹ ਭਾਜੀ ਨੂੰ ਪੁੱਛਦੇ,
ਦਿਨ ਦਸ ਦਿਨ ਹੋ ਗਏ,
ਭਾਜੀ ਮੈਂ
ਉਹਨਾਂ ਨੇ ਵੇਖਿਆ ਵਾ।
ਉਹ ਤੋਂ ਉਹਨੇ ਹੋਰ ਲਾ ਲਿਆ ਪੰਜ ਦਿਨ, ਪੰਦਰਾਂ ਦਿਨ ਹੋ ਗਏ।
ਤੁਹਾਨੂੰ ਦੱਸਦਾ ਇਹਨਾਂ ਦਾ ਕੀ ਕਾਰਨ ਹੁੰਦਾ, ਮੈਂ ਤੁਹਾਨੂੰ ਦੱਸਦਾ ਕੀ ਕਾਰਨ ਆ।
ਆਹ ਦੇਖ ਲਓ, ਆ ਆ ਭਾਈ ਕਹਿੰਦੇ ਕਿ ਆਪਾਂ ਮਹੀਨੇ ਤੋਂ ਇਹਨਾਂ ਨੂੰ ਇੱਥੇ ਦੇਖ ਰਹੇ ਆ। ਹੁਣ
ਹਾਂ, ਇਹ
ਹੂੰ ਹੂੰ
ਬਾਕੀ ਕੰਮ ਕਰਾਉਂਦੇ ਆ, ਆਪਾਂ ਕਿਹੜਾ ਝੂਠ
ਕਾਰਨ ਕੀ ਹੁੰਦਾ, ਮਹੀਨੇ ਤੋਂ ਇਹਨਾਂ
ਇਹਦਾ
ਬੋਲਣਾ, ਕੰਮ ਕਰਾਉਂਦੇ।
ਦੇਖਿਆ ਵਾ, ਇਹ ਬੰਦੇ ਨੂੰ ਅੰਦਰ ਰੱਖਦਾ, ਜਦੋਂ ਕਿਸੇ ਨੂੰ ਪਤਾ ਲੱਗ ਜਾਂਦਾ ਫਿਰ ਬੰਦੇ ਨੂੰ ਬਾਹਰ ਕੱਢਦੇ। ਇਹਨਾਂ ਅੰਦਰ ਅੰਦਰ ਕੰਮ ਕਰੀ ਜਾਂਦਾ, ਕਿਸੇ ਨੂੰ ਵਿਚਾਰੇ ਨੂੰ ਕੀ ਪਤਾ ਲੱਗਦਾ ਕੀ ਕੰਮ ਕਰਦਾ।
ਵੀਰਾ, ਕੀ ਕੰਮ ਕਰਾਉਣਾ ਅੰਦਰ, ਕਿਹੜੇ ਸਾਡੇ ਮਕਾਨ ਇੱਥੇ ਸ਼ੈੱਡ।
ਮੈਂ ਇੰਨਾ ਗੋਹਾ ਵਾ,
ਉਹ ਮਾਤਾ, ਇੰਨਾ ਗੋਹਾ
ਕੰਮ
ਇੰਨੇ ਡੰਗਰਾਂ ਦਾ
ਕੌਣ ਸੁੱਟਦਾ?
ਡੰਗਰਾਂ ਦਾ ਹੁੰਦਾ,
ਗੋਹਾ ਸੁੱਟਣਾ ਸੌਖਾ ਜੇ?
ਇੰਨਾ ਗੋਹਾ ਦੱਸ ਕੌਣ ਸੁੱਟਦਾ ਇੰਨਾ ਗੋਹਾ?
ਕੰਮ ਇਹਦੇ ਕੀ ਕਰਾਉਣਾ?
ਕੰਮ ਨਹੀਂ ਹੈਗਾ ਤੇ।
ਹਾਂ, ਕੰਮ ਤੇ ਕੋਈ ਹੈ ਹੀ ਨਹੀਂ।
ਇਹ ਤਾਂ ਦਿਹਾੜੀ ਗੋਹਾ ਚੁੱਕਣ ਚ ਹੀ ਲੰਘ ਜਾਂਦੀ ਬੰਦੇ ਦੀ। ਮੰਨ ਲਓ ਹੁਣ ਇਹਦੇ ਕੋਲ ਤੁਸੀਂ ਹੁਣ ਵਿਚਾਰੇ ਕੋ ਕੀ ਕਰਾਉਣਾ, ਇਹੋ ਹੀ ਕੰਮ ਹੀ ਆ।
ਉਹ ਭਰਾਵਾ, ਅਸੀਂ ਅੱਗੇ ਵੀ ਪਸ਼ੂ ਰੱਖੇ ਬਾਬਾ ਜੀ, ਅਸੀਂ ਕੀ ਬੱਚੇ ਸਾਡੇ ਵੀ ਬੱਚਿਆਂ ਵਾਲੇ, ਅਸੀਂ ਕੀ ਅੰਦਰੋਂ ਅੰਦਰ ਸਾਡੇ ਕਿਹੜੇ ਮਕਾਨ ਹੈ ਪੱਕੇ ਆ, ਕੋਠੀਆਂ,
ਹਾਂ,
ਨਹੀਂ, ਕੋਠੀਆਂ ਦੀ ਗੱਲ
ਕੋਈ ਸ਼ੈੱਡ ਪਾਈ ਦੀ ਅੰਦਰੋਂ ਅੰਦਰ ਪਤਾ ਨੀ ਲੱਗਦਾ ਵੀ।
ਨਹੀਂ ਤੁਹਾਨੂੰ ਮਤਲਬ ਤੁਹਾਨੂੰ ਕਿੱਥੋਂ ਇਹੋ ਜਿਹੇ ਬੰਦੇ ਮਿਲ ਜਾਂਦੇ, ਹੋਰ ਕਿਸੇ ਨੂੰ ਕਿਉਂ ਨਹੀਂ ਮਿਲਦੇ?
ਵਿਚਾਰਾ ਕਹਿੰਦਾ ਭੁੱਖਾ ਆ ਗਿਆ,
ਮੈਂ ਸਮਝ ਗਿਆ
ਤੇ
ਅਸੀਂ ਲਿਆਏ ਆ।
ਪਰ ਭੁੱਖਾ ਵਾ,
ਭੁੱਖਾ ਵਾ ਤੇ ਫਿਰ ਰੋਟੀ ਪਾਣੀ
ਮੁੜ ਕੇ ਅਸੀਂ
ਭੁੱਖਾ ਤੇ ਉਹਨੂੰ ਪ੍ਰਸ਼ਾਦਾ
ਛਕਾਉਂਦੇ।
ਸਰਪੰਚ ਨੂੰ ਇਤਲਾਹ ਦੇਤੀ, ਸਰਪੰਚ ਕਹਿੰਦੇ ਅਸੀਂ ਸੰਤਾਂ ਨੂੰ ਸੰਤ ਉਹਨਾਂ ਨੂੰ ਦੇ ਦਾਂਗੇ, ਠੀਕ ਹੈ।
ਪਾਣੀ ਛਕਾਉਣਾ ਹੈ, ਭੁੱਖਾ ਹੈ। ਮੈਂ ਕਿਹਾ ਜਦੋਂ ਪਤਾ ਲੱਗਾ ਵਾ ਸਰਪੰਚ ਸਾਹਿਬ ਨੂੰ, ਜਦੋਂ ਪਤਾ ਲੱਗਾ ਵਾ ਕਿ ਜਦੋਂ ਖਬਰ ਪਹੁੰਚੀ ਆ, ਫੇਰ ਹੀ ਤੁਸੀਂ ਸਰਪੰਚ ਸਾਹਿਬ ਵੱਲ ਗਏ।
ਨਹੀਂ ਤਾਂ ਅਸੀਂ ਉੱਥੇ ਹੀ ਛੱਡਿਆ ਨਹੀਂ ਲੈ ਕੇ ਦੂਏ ਦਿਨ।
ਜੇ ਮਹੀਨਾ ਹੋ ਗਿਆ, ਉਦੋਂ ਸਰਪੰਚ ਸਾਹਿਬ ਵੱਲ ਕਿਉਂ ਨਹੀਂ ਗਏ ਕਿ ਸਾਡੇ ਕੋਲ ਬੰਦਾ ਲੈ ਕੇ ਆਂਦਾ ਵਾ? ਦੱਸਿਆ ਉਦੋਂ?
ਮਹੀਨਾ ਹੀ ਨਹੀਂ ਸੀ ਬਾਬਾ ਹੋਇਆ, ਨਹੀਂ ਹੋਇਆ ਬਾਬਾ, ਪਤਾ ਮਹੀਨਾ ਇਹਨੂੰ
ਲੈ ਮੰਨਦੇ ਹੀ ਨਹੀਂ ਆ।
ਮੰਨ ਲਓ ਤੁਸੀਂ ਬਾਹਰੋਂ
ਹਾਂ
ਆਹ ਦੱਸੇ ਨੀ ਕਿੰਨੇ ਦਿਨ ਹੋ ਗਏ ਸਰਪੰਚ ਤੁਹਾਨੂੰ?
ਲਿਆ ਕੇ ਇੱਥੇ ਬੰਦਾ ਵਿਛਾਤਾ, ਕੱਲ ਨੂੰ ਬੰਦਾ ਕੋਈ ਇੱਥੇ ਨੁਕਸਾਨ
ਨਹੀਂ।
ਨਹੀਂ, ਚਲੋ ਫਿਰ ਬਿਆਨ
ਮੈਨੂੰ
ਕਰ ਜੇ।
ਕਰਾਨੇ ਆ ਉੱਥੇ ਸਰਪੰਚ ਸਾਹਿਬ ਇਹਨਾਂ ਦੇ
ਹਾਂ
ਜਿੱਦਣ ਤੁਸੀਂ ਜਿੱਦਣ ਤੁਸੀਂ
ਥਾਣੇ ਇਹਨਾਂ ਤੇ ਨਾ, ਫਿਰ ਨਹੀਂ ਮੰਨਣਾ ਇਹਨਾਂ ਨੇ।
ਹਾਂ
ਮੈਨੂੰ ਦੱਸਿਆ, ਬਾਬਾ ਜੀ ਨੂੰ ਮੈਂ ਉਦਣ ਹੀ ਦੱਸਤਾ, ਤੇ ਮੈਨੂੰ ਲੱਗਦਾ ਬਾਬਾ ਜੀ ਚਾਰ ਦਿਨ ਹੋ ਗਏ ਤੁਹਾਨੂੰ ਦੱਸਿਆ ਨੂੰ,
ਹਾਂ ਹਾਂਜੀ, ਆ ਕਿੰਨੇ ਦਿਨ ਹੋ ਗਏ?
ਆ ਚਾਰ ਕੁ ਦਿਨ ਹੀ ਹੋਏ
ਆ ਤੇ
ਹੋ ਹੀ ਗਏ ਹਨਾ।
ਤੇ ਤੁਸੀਂ ਕਹਿੰਦੇ ਵੀ ਇੱਕ ਦੋ ਦਿਨ ਹੀ ਹੋਇਆ, ਤੁਸੀਂ
ਦਸ ਦਿਨ ਹੋ ਗਏ ਸੀ,
ਹਾਂ
ਮੈਨੂੰ ਇਹਨਾਂ
ਚੌਦਾਂ ਪੰਦਰਾਂ।
ਇਹ ਗੱਲ ਕਹੀ ਨਾ।
ਨੇ ਕਿਹਾ ਵੀ ਇੱਕ ਦੋ ਦਿਨ ਹੋਇਆ ਇਹਨੂੰ ਲਿਆਂਦਿਆਂ।
ਆਹ
ਆ ਵੇਖੋ, ਤੁਹਾਡੇ ਪਿੰਡ ਦਾ ਹੀ ਬੰਦਾ ਹੁਣ ਕਹਿਣ ਡਿਆ ਵੀ ਮਹੀਨੇ ਤੋਂ ਸੈਰ ਕਰਨ ਡਿਆ ਤੇ ਇੱਥੇ ਵੇਖਦਾ ਰੋਜ਼ ਹੀ ਮੈਂ, ਤੇ ਫਿਰ ਫਿਰ ਝੂਠ ਕਿਉਂ ਬੋਲਣ ਡਈ ਤੂੰ?
ਯਾਰ ਆਂਦੀ ਹੈ ਰੋਜ਼ ਹੀ ਟੱਪਦੇ ਅੱਧੇ ਅੱਧੇ।
ਤੂੰ ਸੱਚ ਦੱਸ ਵੀ ਸਾਲ ਦਾ ਹੀ ਰੱਖਿਆ ਪਿਆ ਬੰਦਾ, ਤੂੰ ਕਿਉਂ ਝੂਠ ਬੋਲਣ ਡਈ ਹੈ? ਉਹ ਗਰੀਬ ਬੰਦਾ ਯਾਰ, ਤੁਸੀਂ ਮੰਦਬੁੱਧੀ ਬੰਦਾ, ਤੁਸੀਂ ਉਹਨੂੰ ਤੇ ਕੀ ਤੁਸੀਂ ਨਿਆਣਿਆਂ ਲੇਖਾ, ਤੁਹਾਡਾ ਕੰਮ ਹੀ ਹੈ ਇਹ ਹੀ ਹੈ।
ਬਾਬਾ ਸਾਲ ਸਾਲ ਕਿੱਥ ਨਹੀਂ ਰੱਖਿਆ ਸੀ, ਸਾਲ ਕਿੱਥੋਂ ਹੋ ਗਿਆ?
ਹੁਣ ਕਿਸੇ ਨੇ ਦੇਖ ਲਿਆ ਹੋਣਾ ਤੇ ਤਾਂ ਕਰਕੇ ਹੁਣ ਇਹ ਦੱਸਣ
ਹਾਂ, ਹੁਣ ਇਹਨੂੰ ਨਵਾ
ਝੂਠ ਨਹੀਂ ਨਾ
ਡੇ
ਤਾ।
ਬੋਲੀਦਾ,
ਨਹੀਂ
ਸਰਪੰਚ ਨੂੰ ਦੱਸ।
ਸੱਚ ਬੋਲੀਦਾ।
ਬਾਬਾ, ਸਰਪੰਚ ਸਾਹਿਬ ਝੂਠ, ਬੈਠੋ ਇੱਥੇ ਆਇਓ ਮੰਜੇ ਤੇ ਬੈਠੋ।
ਤੁਸੀਂ ਮੇਰੇ ਨਾਲ ਵੀ ਝੂਠ ਬੋਲਣ ਦੇ ਸੀ, ਬਾਕੀ ਹੋਰ ਤੇ ਚਲੋ ਬੋਲਣਾ।
ਨਹੀਂ ਮੈਂ ਝੂਠ ਬੋਲਿਆ ਬਾ ਸਰਪੰਚ ਸਾਹਿਬ
ਮੈਨੂੰ ਤੁਸੀਂ ਦਸ ਦਿਨ ਕਿਹਾ, ਹੁਣ ਉਹ ਮਹੀਨਾ ਕਹੀ ਜਾਂਦੇ ਬੰਦਾ।
ਆਹ ਦੇਖ ਲਓ, ਮਹੀਨੇ ਆ ਗਿਆ।
ਹਾਂ, ਵਾਹਿਗੁਰੂ।
ਤੁਸੀਂ
ਸ- ਸੰਗਤ ਜੀ, ਆ ਵੇਖ ਰਹੇ ਜੇ ਤੁਸੀਂ ਜਿਹੜੇ ਮਗਰ ਆ ਜਿੰਨੇ ਡੰਗਰ ਆ, ਸਾਰੇ ਵਿਚਾਰਾ ਮੰਦਬੁੱਧੀ ਸਾਂਭਦਾ।
ਮੈਂ ਆਇਆ ਕੱਲ ਵੀ ਉਦੋਂ ਵੀ ਇਹੀ ਕਹਿਣ ਡਿਆ ਸੀ ਨਾ ਇਹ ਇੱਕ ਵਾਰੀ ਕਹਿੰਦੇ ਹਫ਼ਤਾ ਹੋ ਗਿਆ, ਹੁਣ ਇਹ ਕਹਿੰਦੇ ਮਹੀਨਾ ਹੋ ਗਿਆ।
ਪਿੰਡ ਵਾਲੇ ਆਂਦੇ ਆ ਕਿ ਮਹੀਨਾ ਵਾ, ਮਹੀਨੇ ਤੋਂ ਵੀ ਵੱਧ ਟਾਈਮ ਹੋਇਆ ਹੋਊਗਾ।
ਹੋ ਗਿਆ, ਅਸੀਂ ਸੈਰ ਕਰਦਿਆਂ ਨੂੰ
ਇਹ
ਮਹੀਨਾ ਨਹੀਂ ਹੋਇਆ, ਤੁਹਾਨੂੰ
ਵੇਖਿਆ ਇੱਥੇ।
ਸੈਰ ਕਰਦੇ ਨੂੰ ਵੇਖਿਆ ਇੰਨੇ।
ਭੁਲੇਖਾ ਹੋਣਾ, ਮਹੀਨਾ ਨਹੀਂ ਸਾਹਮਣੇ ਹੀ ਹੈ ਨਾ।
ਡੰਗਰਾਂ ਦਾ ਇਕੱਲਾ ਵਿਚਾਰਾ ਇਹ ਮੰਦਬੁੱਧੀ ਵਿਚਾਰਾ ਗੋਹਾ ਸੁੱਟਦਾ ਵਾ।
ਦਸ ਦਿਨ ਪਹਿਲਾਂ ਆਏ ਨੂੰ ਹੋਏ, ਫਿਰ ਇਹਨਾਂ ਸਿਰ ਨੂੰ ਸਲਾਹ ਦਿੱਤੀ ਅਸੀਂ ਚਾਰ ਪੰਜ ਦਿਨ, ਪੰਦਰਾਂ ਦਿਨ ਲਾ ਲਏ।
ਆਹ ਹਾਲਾਤ, ਇਹ ਇੱਕ ਡੇਰਾ ਨਹੀਂ ਇਹਨਾਂ ਦਾ, ਮਤਲਬ ਹਰ ਇੱਕ ਡੇਰੇ ਚੋਂ ਇਹਨਾਂ ਦੇ ਬੰਦੇ ਲੱਭਦੇ ਆ, ਮਤਲਬ ਇੱਕ ਨਹੀਂ ਆ।
ਨਹੀਂ ਨਹੀਂ, ਤਲਾਹ ਤੇ ਗੱਲ ਉਹ ਚਲੋ ਉਹ ਤਾਂ ਗੱਲ ਵੱਖਰੀ ਨਾ ਕੋਈ
ਵੇਖੋ, ਸਾਡਾ ਕਿਸੇ ਨਾਲ ਕੋਈ ਵਿਤਕਰਾ ਨਹੀਂ ਹੈ, ਕਿਉਂਕਿ ਵੇਖੋ ਅਸੀਂ ਜਿਹੜਾ ਭਾਵੇਂ ਕੋਈ ਪੰਜਾਬੀ ਆ, ਭਾਵੇਂ ਕੋਈ ਦੂਸਰਾ ਵੀ ਕਰ ਰਿਹਾ, ਪਰ ਤਸ਼ੱਦਦ ਇਹ ਲੋਕ ਕਰ ਰਹੇ ਆ ਇਹਨਾਂ ਲੋਕਾਂ ਤੇ।
ਪਰ ਹੁਣ ਜਿਹੜੇ ਉਹਨਾਂ ਨੂੰ ਤਾਂ ਸੱਚ ਦੱਸ ਦੋ ਕਿ ਮਹੀਨਾ ਹੋ ਗਿਆ, ਮਹੀਨਾ ਹੋ ਗਿਆ।
ਹਾਂਜੀ।
ਇਨਸਾਨੀਅਤ ਇਹਨਾਂ ਦੇ ਮਤਲਬ ਹੈ ਨਹੀਂ ਇਹਨਾਂ ਦੇ। ਇਹਨਾਂ ਨੂੰ ਇਹ ਸੱਟ ਸੁੱਟ ਸਿਰ 'ਚ ਮਾਰ ਦਿੰਦੇ ਆ,
ਉਹ ਤੇ ਮੈਂ ਕੋਈ ਨਹੀਂ, ਮੈਂ ਛਡਾ ਦੂੰਗਾ,
ਹੂੰ।
ਸਾਰੀ ਦਿਹਾੜੀ ਵਿਚਾਰਾ ਲੱਗਾ ਰਹਿੰਦਾ ਵਾ ਗੋਹੇ ਨਾਲ ਮੱਤ ਮਾਰੀ ਆ।
ਕਹਿ ਦੂੰਗਾ, ਪਰ ਤੁਸੀਂ ਹੁਣ ਸੱਚ ਤੇ ਬੋਲੋਗੇ ਨਾ।
ਹੁਣ ਸਾਡੇ ਆਉਣ ਤੋਂ ਪਹਿਲਾਂ ਇਹਨਾਂ ਨਵਾ ਧਵਾ ਦਿੱਤਾ, ਚੰਗੀ ਤਰ੍ਹਾਂ ਕਰਤਾ ਵਾ।
ਹਾਂ ਹਾਂ,
ਇਹੀ ਗੱਲ ਮੈਂ ਪਹਿਲਾਂ ਕਹਿੰਦਾ ਸੀ, ਸਾਫ ਸੁਥਰਾ ਇਹਨਾਂ ਨੂੰ ਤਲਾਹ ਮਿਲ ਗਈ ਆ, ਸਾਫ ਸੁਥਰਾ ਕਰਕੇ ਇਹਨਾਂ ਨੇ
ਅੱਗੇ ਨਹੀਂ ਹੈਗਾ, ਉੱਧਰ ਵੀ ਡੇਰਾ, ਉੱਧਰ ਵੀ ਹੈ ਨਹੀਂ ਗਾ ਵੀ
ਬਸ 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 ਬਸ, ਹਾਂ ਬਸ।
ਬਿਠਾ ਲੈਣਾ। ਨਹੀਂ ਤੇ ਇਹ ਕਿਤੇ ਉਦਾਂ ਅੱਜ ਤੇ ਛਾਪਾ ਮਾਰਦੇ ਤੇ ਇੱਥੇ ਗੋਹੇ ਨਾਲ ਲਿਬੜਿਆ ਫਿਰਨਾ।
ਗੋਹੇ ਨਾਲ ਲਿਬੜਿਆ ਫਿਰਨਾ ਸੀ।
ਹੁਣ ਪਹਿਲੀ ਵੀਡੀਓ 'ਚ ਵੇਖਿਆ ਹੀ ਆਪਾਂ, ਉਹਦੇ
ਹਾਂਜੀ
ਹਾਂ, ਪਹਿਲੀ ਵੀਡੀਓ
ਵਿੱਚ
ਹਾਂਜੀ ਹਾਂਜੀ।
ਉਹ ਆਪਾਂ ਐਡ ਕਰਾਂਗੇ ਵਿੱਚ, ਫਿਰ ਪਤਾ ਲੱਗੂਗਾ।
ਸਾਰਾ ਲਿਬੜਿਆ ਤੇ। ਹਾਂ ਹਾਂ।
ਚਲੋ ਹੋਰ
ਪਤਾ ਉਹ ਸੱਚ ਬੋਲ ਦੋ।
ਚਲੋ ਚਲ ਆ ਪੁੱਤ ਆ ਜਾ।
ਉਹ ਵੀ ਉਹ ਕਿਹੜੇ ਇੰਨੇ ਕਿਹੜੇ।
ਆਜੋ ਆਜੋ ਸਰਪੰਚ ਸਾਹਿਬ, ਕੋਈ ਨਹੀਂ, ਬਾਕੀ ਇਹਦਾ ਚੈੱਕਅਪ ਕਰਾਉਣੇ ਸਾਰਾ।
ਹਾਂਜੀ ਹਾਂ, ਉਹ ਵੇਖੋ
ਦੇਖੋ, ਮੈਂ ਕਰਨੀ ਤਰਪਾਲ ਪਿੱਛੇ ਪਿੱਛੇ ਕਰਨੀ।
ਕੱਪੜੇ ਨਾਲ ਵੇਖ ਕੋਈ ਨਹੀਂ,
ਇਹਦੇ ਕੱਪੜੇ ਲੀੜੇ ਹੈਗੇ ਕੋਈ?
ਹਾਂਜੀ ਹਾਂਜੀ।
ਹੈ, ਲਿਆ ਕੱਢ ਕੇ ਅੰਦਰੋਂ।
ਦੇ ਦਿਓ ਕੱਪੜੇ।
ਸਤਿ ਸ਼੍ਰੀ ਅਕਾਲ।
ਨਾ ਦੀਏ।
ਹਾਂਜੀ ਵੀਰ ਜੀ, ਤੁਸੀਂ ਕਿੰਨੇ ਟਾਈਮ ਤੋਂ ਇਹਨੂੰ ਵੇਖਿਆ ਇੱਥੇ?
ਮੈਂ ਮਹੀਨਾ ਕੁ ਹੋ ਗਿਆ।
ਠੀਕ ਜੀ।
ਬਾਕੀ ਪਹਿਲਾਂ ਇਹਨਾਂ ਨੇ ਡੇਰਾ ਇੱਥੇ ਲਾਇਆ ਦੋ ਤਿੰਨ ਸਾਲ ਪਹਿਲਾਂ ਨਹੀਂ ਸੀਗਾ ਇਹਨਾਂ ਕੋਲ, ਪਹਿਲਾਂ ਨਹੀਂ ਸੀਗਾ, ਇਸੇ ਸਾਲ ਹੀ ਆਇਆ।
ਹਾਂ, ਠੀਕ ਜੀ।
ਹਾਂਜੀ।
ਇਹ ਨਹੀਂ, ਇਹ ਸਾਲ ਤੋਂ ਸਰਪੰਚ ਸਾਹਿਬ ਪਤਾ ਗੱਲ ਕੀ ਹੁੰਦੀ ਹੈ, ਇਹਨਾਂ ਲੋਕਾਂ ਦੀ ਫਿਲਾਸਫੀ ਇਹ ਹੁੰਦੀ ਹੈ ਕਿ ਹਾਂ ਇਹਨਾਂ ਨੇ ਅੰਦਰ ਖਾਤੇ ਕੰਮ ਕਰਾਈ ਜਾਣਾ, ਜਦੋਂ ਕਿਸੇ ਨੇ ਦੇਖ ਲਿਆ ਪਿੰਡ ਦਿਆਂ ਨੇ, ਇਹਨਾਂ ਨੂੰ ਪਤਾ ਲੱਗ ਜਾਣਾ ਵੀ ਹੁਣ ਦੇਖ ਲਿਆ ਪਿੰਡ ਦਿਆਂ ਨੇ, ਇਹਨਾਂ ਨੇ ਕੋਈ ਨਾ ਕੋਈ ਕਰਾਉਣਾ, ਤਾਂ ਇਹਨਾਂ ਨੇ ਸਰਪੰਚ ਸਾਹਿਬ ਕੋ ਗਏ ਆ।
ਨਹੀਂ, ਅੱਗੇ ਪਿੱਛੇ ਕਰ ਦੇਣਗੇ ਹੁਣ, ਤੇ ਵੱਖਰੀ ਗੱਲ ਆ।
ਮੈਨੂੰ ਲੱਗਦਾ ਡੇਰਾ ਬਦਲੀ ਕਰਾਉਂਦੇ ਹੋਣੇ ਇਧਰੋਂ, ਫਿਰ ਉਧਰ ਜੇ ਪਤਾ ਲੱਗ
ਹਾਂਜੀ ਹਾਂਜੀ।
ਹਾਂ, ਡੇਰਾ ਬਦਲੀ ਉਹ ਦੱਸਣ ਹੀ ਨਹੀਂ ਡਿਆ, ਉਹਨੂੰ ਪਤਾ ਵਿਚਾਰੇ ਨੂੰ।
ਗਿਆ ਉਹਨੂੰ ਪਤਾ
ਹਾਂ, ਉਹਨੂੰ ਇਹਨਾਂ ਨੇ ਸਿਖਾਏ ਦਾ ਵਾ ਸਵੇਰ ਦਾ ਵੀ ਬੰਦੇ ਆਣਾ ਸੀ, ਤੁਸੀਂ
ਨਹੀਂ, ਇਹਦੇ ਵਿੱਚ ਹੁੰਦੇ ਆ ਨਾ,
ਇਹਨਾਂ ਦੇ ਉਧਰ ਲੈ ਜਾਂਦੇ ਉਹ
ਕਿਤੇ ਦੱਸਤਾ ਹੋਣਾ ਨਾ।
ਇਹਨਾਂ ਦੀ ਹੈਗੀ ਅੰਗੜੀਆਂ ਸੰਗੜੀਆਂ, ਇੱਧਰ ਉਧਰ
ਅੰਗਣੇ ਸੰਗਣੇ ਹੁੰਦੀਆਂ,
ਹਾਂ, ਬਸ ਬਸ ਬਸ
ਭੇਜ ਦੇਣਾ, ਇੱਧਰ ਉਧਰ
ਇੱਕ ਪਾਸੇ ਰੌਲਾ ਪੈ ਚੁੱਕ ਕੇ ਦੂਜੇ ਪਾਸੇ ਭੇਜ ਦਿੰਦੇ ਆ।
ਬਸ। ਹੂੰ, ਇਦਾਂ ਇਦਾਂ ਹੀ ਕਰਦੇ ਆ।
ਏਦਾਂ ਹੀ ਕਰਦੇ ਆ ਜੀ।
ਆ ਤੁਸੀਂ ਹੱਥ ਵੇਖੋ, ਆ ਲੱਗਦੇ ਹੱਥ ਨਾ ਕੰਮ ਕਰਨ ਵਾਲੇ ਹੋਣਾ, ਦੇਖੋ ਹੱਥ ਪਾਟੇ ਪਏ ਸਾਰੇ।
ਨਹੀਂ ਨਹੀਂ, ਪਹਿਲੇ ਤਾਂ ਹੋਏਗਾ, ਪਹਿਲੇ ਤੇ ਹੋਏਗਾ, ਪਹਿਲੇ ਤੇ ਹੋਏਗਾ।
ਅਸੀਂ ਸਰਪੰਚ ਸਾਹਿਬ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਅੱਗੇ ਲੱਗ ਕੇ ਤੇ ਸਾਡੇ ਨਾਲ ਆਏ, ਤੇ ਜਿਨ੍ਹਾਂ ਨੇ ਨਹੀਂ ਤੇ ਬਹੁਤੇ ਥਾਵਾਂ ਤੇ ਅਸੀਂ ਵੇਖਦੇ ਆ ਕਿ ਪਿੰਡ ਵਾਲੇ ਜਿਹੜੇ ਆ ਡਰਦੇ ਨਾਲ ਹੀ ਨਹੀਂ ਆਉਂਦੇ, ਪਤਾ ਨਹੀਂ ਕੀ ਚੱਕਰ ਹੈ। ਸਰਪੰਚ ਸਾਹਿਬ ਦਾ ਧੰਨਵਾਦ ਜਿਹੜੇ ਸਾਡੇ ਨਾਲ ਆਏ ਆ।
ਸਰਪੰਚ ਸਾਹਿਬ ਜੀ, ਗੱਲ ਕਰ
ਮਿਹਰਬਾਨ ਜੀ ਤੁਹਾਡਾ ਜੀ, ਤੁਹਾਡਾ ਬਹੁਤ ਧੰਨਵਾਦ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਆਏ ਹੋ
ਇੱਕ ਮਿੰਟ ਕਰਦੇ ਗੱਲ।
ਇਹ ਕਰ।
ਤੇ ਇਹੋ ਜਿਹੀਆਂ ਸੰਸਥਾ ਤੁਸੀਂ ਬਣਾਈਆਂ, ਚਲੋ ਬਹੁਤ ਵਧੀਆ, ਕੌਣ ਕਰਦਾ ਨਹੀਂ ਤੇ ਤੁਸੀਂ ਬਹੁਤ, ਤੁਹਾਡਾ ਮੈਂ ਤਾਂ ਧੰਨਵਾਦ ਤਹਿ ਦਿਲੋਂ ਧੰਨਵਾਦ ਆ ਕਿ ਆਪ ਸਾਡੇ ਫੋਨ ਤੇ ਤੁਸੀਂ ਬੰਦੇ ਦੇ ਚਲੋ ਭਲਾ ਹੋ ਜਾਏ ਕਿਸੇ ਦਾ, ਅਸੀਂ ਤੇ ਇਹੋ ਚਾਹੁੰਦੇ ਹਾਂ
ਵੀ ਉਹ ਆਪਣੇ ਪਰਿਵਾਰ ਨਾਲ ਮਿਲ ਸਕੇ। ਅਸੀਂ ਸੰਗਤ ਨੂੰ ਇਹੀ ਬੇਨਤੀ ਕਰਦੇ ਆ ਕਿ ਇਹ ਜਿਹੜੀ ਵੀਡੀਓ ਅਸੀਂ ਅਪਲੋਡ ਕਰਾਂਗੇ, ਇਹਨੂੰ ਸ਼ੇਅਰ ਕਰਿਓ ਕਿ ਇਹਦਾ ਜਿਹੜਾ ਯੂਪੀ ਬਿਹਾਰ ਜਿੱਥੋਂ ਵੀ ਇਹਦਾ ਪਰਿਵਾਰ ਦਾ ਕੋਈ ਜੀ ਦੇਖੇ ਆਪਣਾ ਜੀ, ਤੇ ਉਹ ਸਾਡੇ ਦਿੱਤੇ ਨੰਬਰਾਂ ਤੇ ਜਿਹੜਾ ਉਹ ਸੰਪਰਕ ਕਰੇ, ਜਿਹੜਾ ਕਿ ਇਹ ਆਪਣੇ ਪਰਿਵਾਰ ਦੇ ਨਾਲ ਮਿਲ ਸਕੇ।
ਮਿਲ ਸਕੇ ਆਪਣੇ ਪਰਿਵਾਰ ਨਾਲ।
ਅਸੀਂ ਇਹਨੂੰ ਹੁਣ ਆਪਣੀ ਅਹ, ਜਥੇਬੰਦੀ ਦੇ ਵਿੱਚ ਰੱਖਾਂਗੇ, ਇਹਦਾ ਇਲਾਜ ਕਰਾਵਾਂਗੇ ਸਾਰਾ, ਤੇ ਗੁਰੂ ਮਹਾਰਾਜ ਕਿਰਪਾ ਕਰੇ ਉੱਥੇ ਜਿਹੜਾ ਆਪਣਾ ਇਲਾਜ ਜੇਰੇ ਇਲਾਜ ਰਹੇਗਾ।
ਬਿਲਕੁਲ ਜੀ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਹੋਰ ਵੀ ਬੰਦੇ ਇਸ ਤਰ੍ਹਾਂ ਦੇ ਕੋਈ ਹੋਣਗੇ ਤੇ ਜਰੂਰ ਤੁਸੀਂ ਸੰਸਥਾ ਨਾਲ ਕਨੈਕਟ ਕਰਿਓ ਜੀ। ਇਹ ਬਹੁਤ ਭਲਾਈ ਦਾ ਕੰਮ ਹੈ ਜੀ, ਇਹ ਸਾਰਿਆਂ ਨੂੰ ਚਾਹੀਦਾ ਇਹ ਕੰਮ ਕਰਨਾ ਜੀ।
ਇਹ।
ਬੰਦ ਕਰ ਲਾ ਮਾੜਾ ਜਿਹਾ।
ਪਰ ਜਿੱਥੇ ਵੀ ਇਦਾਂ ਦੇ ਕੋਈ ਮਿਲਦੇ ਆ, ਜ਼ਰੂਰ ਦੱਸਿਓ।
ਜਾ ਪੈਸੇ ਲੈ ਕੇ ਉਹਨੂੰ ਅੱਧਾ ਘੰਟਾ ਹੈਗਾ, ਕਹਿੰਦਾ ਵੀ ਸਰਪੰਚ ਘਰ ਬੈਠੇ ਤੇ ਇੱਥੇ ਪਰਚਾ ਹੋ ਗਿਆ, ਫਿਰ ਤੁਹਾਡਾ ਹੀ ਔਖਾ ਹੋਣਾ।
ਉੱਥੇ ਬੰਦਾ ਰੱਖਿਆ
ਹੈਗੇ ਤਾਂ ਕੱਢਦੇ ਤੇ ਨਹੀਂ ਤੇ ਫਿਰ ਮੈਂ ਚੱਲ ਫਿਰ ਠੀਕ ਆ, ਤੇਰੀ ਮਰਜ਼ੀ ਹੈ, ਉਹ
ਘਰ ਦੇ ਨਹੀਂ, ਘਰ ਦੇ ਨਹੀਂ ਮੱਲਿਆ ਨਹੀਂ ਉਹ ਬੰਦਾ।
ਤੁਸੀਂ ਨਹੀਂ ਤੇ ਸਰਪੰਚ ਨਾਲ ਕੋਈ ਬੰਦਾ ਲਿਆ ਕੇ ਜ਼ਿੰਮੇਵਾਰ ਗੱਲ ਕਰਾ ਦਿਓ।
ਚਲੋ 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 ਕਰੋ ਚੈੱਕ ਕਰੋ।
ਦੋ ਮਿੰਟ ਲੱਗਣੇ ਆ, ਦੇਖ ਕੇ ਜਾਵਾਂਗੇ ਹੁਣ ਆਏ ਆ।
ਅੱਗੇ ਪਿੱਛੇ ਨਾ ਕੀਤਾ ਹੋਵੇ ਉਹਨਾਂ ਨੇ ਬੰਦਾ, ਅੱਗੇ ਪਿੱਛੇ ਜ਼ਰੂਰ ਕੀਤਾ ਹੋਊਗਾ ਉਹਨਾਂ ਨੇ ਦੇਖ ਕੇ।
ਉਹ ਨਾ ਕੋਈ ਅੱਠ ਦਸ ਕੱਪ ਚਾਹ ਬਣਾ ਵਧੀਆ ਜਿਹੀ ਕਰਕੇ ਆਹ ਬਣਾਈ ਆ, ਉਧਰ ਬਹਿਣਾ ਉਹ।
ਮੈਂ ਜਾਂਦਾ ਅੱਗੇ।
ਤੇ ਜਿਹੜਾ ਇਹਦਾ ਪਰਿਵਾਰ ਲੱਭੂਗਾ, ਕਿਉਂਕਿ ਸੰਸਥਾ ਦੇ ਵਿੱਚ ਕੋਈ ਪੈਸਾ ਨਹੀਂ ਲੈਂਦੀ। ਜਦੋਂ ਇਹਦਾ ਪਰਿਵਾਰ ਲੱਭੂਗਾ, ਨਾਲ ਹੀ ਪਰਿਵਾਰ ਨੂੰ ਉਹਦੇ ਪੈਸੇ ਦਿੱਤੇ ਜਾਣਗੇ ਤੇ ਨਾਲ ਹੀ ਪਰਿਵਾਰ ਦੇ ਵਿੱਚ ਨੂੰ ਭੇਜਿਆ ਜਾਊਗਾ। ਉਹਨਾਂ ਤੱਕ ਇਹ ਜਿਹੜਾ ਵੀਰ ਆ ਸੰਸਥਾ ਵਿੱਚ ਰਹੂਗਾ। ਤੇ ਬਾਕੀ ਸਾਰੇ ਵੀਰ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਮਨਦੀਪ ਵੀਰ ਦਾ।
ਆ ਜਾ ਵਿੱਚ। ਬਸ ਇਹੀ ਆ ਵੀਡੀਓ, ਬਸ ਤੁਸੀਂ ਸ਼ੇਅਰ ਕਰ ਦਿਓ ਤਾਂ ਕਿ ਇਹਦਾ ਪਰਿਵਾਰ ਲੱਭ ਸਕੇ, ਇਹ ਆਪਣੇ ਪਰਿਵਾਰ 'ਚ ਜਾ ਸਕੇ। ਇਹਨੂੰ ਧੱਕੇ ਨਾਲ ਬੰਦਕ ਬਣਾ ਕੇ
ਆ ਬੈਗ ਅੱਗੇ ਕਰ ਲਓ, ਕਰਦੇ ਨਾਲ ਹੋਰ। ਹਾਂ, ਮਾਰੇ ਧੱਕਾ।
ਆ ਲੱਗੇ ਫੜ ਗੱਡੀ ਚਲਾ ਕੇ ਆਪਾਂ ਬਈਏ ਗੱਡੀ ਚੋਂ ਡੇਰੇ ਚੱਲੀਏ।